ਪੰਜਾਬ ਸਰਕਾਰ ਨੇ ਗਧਿਆਂ ਨੂੰ ਸਟਾਰ ਲਾਏ ਐ।
ਤੁਸੀਂ ਗਧਿਆਂ ਦੇ ਸਟਾਰ ਕਹਿ ਰਹੇ ਹੋ, ਕਾਬਲ ਅਫਸਰ ਨੇ ਉਹਨਾਂ ਦੇ।
ਸਰਕਾਰਾਂ ਗਲਤ ਕੰਮ ਕਰਾਉਣ ਵਾਸਤੇ ਗਧਿਆਂ ਨੂੰ ਸਟਾਰ ਲਾ ਕੇ ਵੀ ਭੇਜ ਦਿੰਦੀ ਹੈ, ਚਿੱਤਿਆਂ ਦੀਆਂ ਪੂਛਾਂ ਵੱਢ ਕੇ ਅੰਦਰ ਵਾੜ ਦਿੰਦੀ ਹੈ।
ਕਰਨਲ ਬਾਠ ਫਿਰ ਉੱਥੇ ਬੈਠਾ ਡਰਿੰਕ ਕਰ ਰਿਹਾ ਸੀ, ਇਹ ਦੂਜੇ ਪਾਸੋਂ ਸਟੇਟਮੈਂਟ ਆ ਰਹੀ ਹੈ।
ਜਿਹੜੇ ਉੱਥੋਂ ਦੇ ਐਸਐਸਪੀ ਨਾਨਕ ਸਿੰਘ ਹੈਗੇ ਆ, ਵੈਸੇ ਉਹਨਾਂ ਦੀ ਜਿਹੜੀ ਬੈਕਗ੍ਰਾਉਂਡ ਬਹੁਤ ਮਾੜੀ ਹੈ।
ਉਹਦਾ ਕੀ ਦੋਸ਼? ਕਿਉਂਕਿ ਉਹ ਤਾਂ ਆਪਣੀ ਡਿਊਟੀ ਤੇ ਬੈਠਾ ਹੋਊਗਾ ਉਹ।
ਜਿਹੜੇ ਖੋਤਿਆਂ ਨੂੰ ਸਟਾਰ ਲਾ ਕੇ ਛੱਡੇ ਹੋਏ ਇਹਨਾਂ ਨੇ ਗਧਿਆਂ ਨੂੰ, ਉਹ ਉਹਦਾ ਹੁਕਮ ਨਹੀਂ ਮੰਨਦੇ।
ਕੀ ਤੁਸੀਂ ਜਿਹੜੀ ਉਹਦੀ ਬਣਦੀ ਕਾਰਵਾਈ ਤੇ ਸੰਤੁਸ਼ਟ ਨਹੀਂ?
ਇਹ ਚੀਜ਼ ਦਾ ਪੀੜਤ ਹਾਂ।
ਤੁਸੀਂ ਵੀ ਉਦੋਂ ਇਕੱਠ ਕੀਤਾ ਮੁਕਤਸਰ ਸਾਹਿਬ ਦੇ ਵਿੱਚ?
ਜਦੋਂ ਅਸੀਂ ਧਰਨਾ ਦਿੱਤਾ ਤਾਂ ਉਦੋਂ ਵੀ ਖੁੱਡੀਆਂ ਸਾਹਿਬ ਨੇ ਉਹਨੂੰ ਲੰਬੀ ਲਿਆ ਕੇ ਲਾ ਲਿਆ। ਪੁਲਿਸ ਦੇ ਉਹ ਇੰਸਪੈਕਟਰ ਨੇ ਸ਼ਬਦ ਬੋਲੇ ਆ ਕਿ ਅਸੀਂ ਇੱਕ ਮਰਡਰ ਕਰਕੇ ਆਏ ਆ, ਦੂਸਰਾ ਮਰਡਰ ਤੁਹਾਡਾ ਨਾ ਕਰਨਾ ਪੈ ਜੇ। ਖੋਤਿਆਂ ਨੂੰ ਸਟਾਰ ਲਾਏ ਨਾ, ਇਹਨੂੰ ਲੱਭ ਲਾਂਗੇ ਕਿੱਥੇ ਹੈਗੇ ਅਸੀਂ।
ਧਮਕੀ ਦੇ ਰਹੇ ਹੋ?
ਇਹਨੂੰ ਸਰਕਾਰ ਕੁਛ ਵੀ ਸਮਝ ਲੇ।
ਇਹਦੇ ਲਈ ਇੱਕ ਇਨਕੁਆਇਰੀ ਟੀਮ ਵੀ ਬਿਠਾ ਦਿੱਤੀ ਗਈ।
ਸਾਨੂੰ ਮੁੱਖ ਮੰਤਰੀ ਦਾ ਇਤਬਾਰ ਨਹੀਂ ਹੈ ਤੇ ਮੁੱਖ ਮੰਤਰੀ ਦੇ ਅਫਸਰ ਆ ਸਾਰੇ। ਇਹ ਸਾਰੇ ਫੌਜੀਆਂ ਨੂੰ ਮਰੇ ਭਾਲਦਾ ਕਿ ਕੋਈ ਮਰੇ ਤੇ ਮੈਂ ਉਹਦੇ ਚੁੱਲ੍ਹੇ ਤੇ ਜਾ ਕੇ ਬੈਠਾਂ, ਉਹਦੇ ਮਾਂ ਪਿਓ ਕੋਲ ਜਾਵਾਂ। ਤੇ ਜਿਉਂਦੇ ਫੌਜੀਆਂ ਨੂੰ ਕੁੱਟੀ ਜਾਂਦਾ ਇਹ। ਅਸੀਂ ਤਾਂ ਕਹਿੰਦੇ ਰਾਸ਼ਟਰਪਤੀ ਰਾਜ ਲੱਗੇ ਤੇ ਫੌਜ ਦੇ ਕੋਈ ਪਾਵਰ ਆਵੇ ਤੇ ਫਿਰ ਪਾ ਪਾ ਕੇ ਡੀਟੀ ਨਾ ਇਹਨਾਂ ਨੂੰ ਤੇ ਇਹਨਾਂ ਨੂੰ ਖੁੱਡਾਂ ਚੋਂ ਅਸੀਂ ਕੱਢਾਂਗੇ। ਇਹ ਪੰਜਾਬ ਪੁਲਿਸ ਵਾਲੇ ਜਿਹੜੇ ਗਧਿਆਂ ਨੂੰ ਸਟਾਰ ਲਾਏ ਆ ਨਾ, ਇਹਨਾਂ ਪਰ ਅਸੀਂ ਕੱਢਾਂਗੇ। ਅਸੀਂ ਦੱਸਾਂਗੇ ਵੀ ਪਬਲਿਕ ਦੀ ਸੇਵਾ ਕਿਵੇਂ ਕਰੀਦੀ ਹੁੰਦੀ ਹੈ।
ਪਿਛਲੇ ਕੁਝ ਦਿਨ ਪਹਿਲਾਂ ਜੋ ਪਟਿਆਲਾ ਦੇ ਵਿੱਚ ਵਾਪਰਿਆ, ਇੱਕ ਕਰਨਲ ਦੇ ਨਾਲ, ਪੁਸ਼ਪਿੰਦਰ ਸਿੰਘ ਬਾਠ ਦੇ ਨਾਲ ਜੋ ਕੁੱਟਮਾਰ ਹੋਈ ਹੈ, ਉਹ ਤੁਹਾਡੇ ਸਾਰਾ ਕੇਸ ਧਿਆਨ ਦੇ ਵਿੱਚ ਹੈ ਤੇ ਉਸ ਦੇ ਸੰਬੰਧੀ ਧਰਨਾ ਲੱਗਣ ਜਾ ਰਿਹਾ ਪਟਿਆਲੇ ਦੇ ਵਿੱਚ। ਉਸ ਦੀ ਪਤਨੀ ਦੇ ਵੱਲੋਂ ਇੱਕ ਕਾਲ ਦਿੱਤੀ ਗਈ ਹੈ। ਰੌਲਾ ਇਸੇ ਗੱਲ ਦਾ ਹੈ ਕਿ ਉਹ ਕਹਿੰਦੀ ਕਿ ਪਰਚੇ ਸਹੀ ਨਹੀਂ ਹੋਏ, 12 ਜਣਿਆਂ ਦੇ ਨਾਮ ਜਿਹੜੇ ਉਹ ਜਨਤਕ ਨਹੀਂ ਕੀਤੇ ਗਏ। ਦੂਸਰੇ ਪਾਸੇ ਉੱਥੋਂ ਦੇ ਮੌਜੂਦਾ ਐਸਐਸਪੀ ਨਾਨਕ ਸਿੰਘ ਇਹ ਗੱਲ ਕਹਿੰਦੇ ਨੇ ਕਿ ਜੋ ਬਣਦੀ ਕਾਰਵਾਈ ਸੀਗੀ, ਜਿੱਥੇ ਲੜਾਈ ਹੋਈ ਉਸ ਹੋਟਲ ਮਾਲਕ ਦੇ ਕਹਿਣ ਤੇ ਉਹ ਪੁਖਤਾ ਕਰ ਦਿੱਤੀ ਗਈ ਹੈ ਤੇ ਕੁਝ ਬੰਦੇ ਇਹਦੇ ਵਿੱਚ ਸਸਪੈਂਡ ਜਾਂ ਡਿਸਮਿਸ ਵੀ ਕਰਨ ਦੀ ਜਿਹੜੀ ਖਬਰ ਨਿਕਲ ਕੇ ਆ ਰਹੀ ਹੈ। ਅਸਲ 'ਚ ਸੱਚ ਕੀ ਹੈ? ਫਿਰ ਫੌਜੀ ਇਸ ਗੱਲ ਨੂੰ ਲੈ ਕੇ, ਸਾਬਕਾ ਫੌਜੀ, ਮੌਜੂਦਾ ਫੌਜੀ ਜਾਂ ਪੁਲਿਸ ਦੇ ਖਿਲਾਫ ਕਿਉਂ ਧਰਨਾ ਦੇ ਰਹੇ ਨੇ? ਐਡੀ ਕੀ ਮਜਬੂਰੀ ਬਣ ਗਈ? ਜੇ ਪੁਲਿਸ ਸਹੀ ਕਾਰਵਾਈ ਕਰ ਰਹੀ ਹੈ ਤੇ ਕੀ ਫੌਜ ਆਪਦਾ ਦਬਦਬਈਆ ਦਿਖਾਉਣਾ ਚਾਹੁੰਦੀ ਆ? ਆਪਾਂ ਗੱਲਬਾਤ ਕਰਾਂਗੇ, ਸਾਡੇ ਨਾਲ ਨੇ ਅਵਤਾਰ ਸਿੰਘ ਫੱਕਰ ਸਾਹਿਬ, ਜੋ ਕਿ ਸਾਬਕਾ ਸੈਨਿਕ ਨੇ, ਉਹ ਵੀ ਉੱਥੇ ਜਾ ਰਹੇ ਨੇ। ਸਭ ਤੋਂ ਪਹਿਲਾਂ ਸਵਾਗਤ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਮੈਂ ਸਵਾਲ ਦੇ ਵਿੱਚ ਹੀ, ਇੰਟਰਵਿਊ ਦੇ ਵਿੱਚ ਹੀ, ਸ਼ੁਰੂਆਤ ਦੇ ਵਿੱਚ ਇਹ ਗੱਲ ਕਹਿ ਦਿੱਤੀ ਕਿ ਤੁਸੀਂ ਦਬਦਬਈਆ ਬਣਾਉਣਾ ਚਾਹੁੰਦੇ ਹੋ?
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਦੋਂ ਪੁਲਿਸ ਨੇ ਕਾਰਵਾਈ ਕਰ ਹੀ ਦਿੱਤੀ ਤੇ ਫਿਰ ਤੁਸੀਂ ਉੱਥੇ ਕੀ ਦੱਸਣਾ ਚਾਹੁੰਦੇ ਹੋ ਕਿ ਫੌਜ ਵਾਲੇ ਏਦਾਂ ਹੁੰਦੇ ਜਾਂ ਉਦਾਂ?
ਦੇਖੋ ਜੀ, ਅਸੀਂ ਜਿਹੜੇ ਫੌਜੀ ਹੁੰਨੇ ਆ, ਅਸੀਂ ਬੜੀ ਮੌਤ ਦੇ ਨੇੜੇ ਹੋ ਕੇ ਗੁਜ਼ਰਦੇ ਆ।
ਹਾਂ।
ਪਰ ਅਸੀਂ ਪ੍ਰਮਾਤਮਾ ਨੂੰ ਜ਼ਰੂਰ ਯਾਦ ਰੱਖਦੇ ਆ। ਅਸੀਂ ਬੇਹਨੱਕੇ ਬੰਦੇ ਨੂੰ ਕਦੇ ਵੀ ਨਾ ਤਾਂ ਤੰਗ ਪਰੇਸ਼ਾਨ ਕਰੀਏ ਤੇ ਨਾ ਹੀ ਮਾਰੀਏ। ਇਹ ਸਾਡੀ ਕੋਈ ਦਬਾਉਣ ਵਾਲੀ ਗੱਲ ਨਹੀਂ ਹੈ, ਸਾਡੀ ਗੱਲ ਹੈਗੀ ਹੈ ਇਨਸਾਫ ਲੈਣ ਦੀ। ਜੋ ਸਾਡੇ ਕਰਨਲ ਪੁਸ਼ਪਿੰਦਰ ਸਿੰਘ ਜੀ ਬਾਠ ਸਾਹਿਬ, ਜੋ ਸਾਡੇ ਦਿੱਲੀ ਆਰਮੀ ਹੈੱਡਕੁਆਟਰ, ਜੋ ਪੂਰੀ ਆਰਮੀ ਦਾ ਇੱਕ ਧੁੰਨੀ ਆ ਉਹ, ਉੱਥੋਂ ਦੀਆਂ ਸੀਕਰਟ ਗੱਲਾਂ ਜਿਹੜੀਆਂ ਉੱਥੇ ਕੋਈ ਆਮ ਅਫਸਰ ਨੂੰ ਨਹੀਂ ਲਾਇਆ ਜਾ ਸਕਦਾ। ਉੱਥੇ ਪੂਰੇ ਐਜੂਕੇਟਡ ਅਫਸਰ ਜੋ ਉਸ ਤੇ ਉਹਦੀ ਪੋਸਟਿੰਗ ਹੀ ਹੁੰਦੀ ਹੈ। ਇਹਦੇ ਵਿੱਚ ਕੋਈ ਸਾਡਾ ਦਬਾਅ ਵਾਲੀ ਕੋਈ ਗੱਲ ਨਹੀਂ। ਅਸੀਂ ਇੱਕ ਉਹਦੇ ਨਾਲ ਜੋ ਵੀ ਪੰਜਾਬ ਸਰਕਾਰ ਨੇ ਆਪਦੇ ਚਹਾਤਿਆਂ ਤੋਂ ਜਿਹੜੇ ਉਹ ਗਧਿਆਂ ਨੂੰ ਸਟਾਰ ਲਾਏ ਹੈ, ਉਹਨਾਂ ਨੂੰ ਆਪਦੀ ਡਿਊਟੀ।
ਤੁਸੀਂ ਗਧਿਆਂ ਦੇ ਸਟਾਰ ਕਹਿ ਰਹੇ ਹੋ, ਕਾਬਲ ਅਫਸਰ ਨੇ ਉਹਨਾਂ ਦੇ। ਉਹ ਕਹਿੰਦੇ ਕਿ ਜੋ ਇੱਥੇ ਦਰਿੰਦਗੀ ਕਰਦਾ ਪੰਜਾਬ ਦੇ ਵਿੱਚ, ਉਹਨਾਂ ਦਾ ਖਤਮ ਕਰਨ ਲਈ, ਖਾਤਮੇ ਲਈ ਉਹ ਬੰਦੇ ਰੱਖੇ ਹੋਏ ਨੇ। ਤੁਸੀਂ ਉਹਨਾਂ ਨੂੰ ਗਧਿਆਂ ਦੇ ਸਟਾਰ ਦੱਸ ਰਹੇ ਹੋ।
ਦੇਖੋ ਜੀ, ਇਹ ਜਿਹੜੇ ਹੈਗੇ ਅਸੀਂ ਗਧਿਆਂ ਨੂੰ ਸਟਾਰ ਹੀ ਕਵਾਂਗੇ। ਹਾਂ। ਅਸੀਂ ਸਟਾਰ ਦੀ ਇੱਜ਼ਤ ਜ਼ਰੂਰ ਕਰਦੇ ਹਾਂ, ਅਸੀਂ ਸਟਾਰਾਂ ਨੂੰ ਸਲੂਟ ਜ਼ਰੂਰ ਮਾਰਦੇ ਹਾਂ, ਪਰ ਕਈ ਵਾਰੀ ਸਰਕਾਰਾਂ ਗਲਤ ਕੰਮ ਕਰਾਉਣ ਵਾਸਤੇ ਗਧਿਆਂ ਨੂੰ ਸਟਾਰ ਲਾ ਕੇ ਵੀ ਭੇਜ ਦਿੰਦੀ ਹੈ, ਚਿੱਤਿਆਂ ਦੀਆਂ ਪੂਛਾਂ ਵੱਢ ਕੇ ਅੰਦਰ ਵਾੜ ਦਿੰਦੀ ਹੈ, ਸ਼ੇਰਾਂ ਦੀਆਂ ਪੂਛਾਂ ਵੱਢ ਕੇ ਅੰਦਰ ਵਾੜ ਦਿੰਦੀ ਹੈ। ਜਿਹੜੀ ਪੰਜਾਬ ਸਰਕਾਰ ਹੈ, ਇਹਨੇ ਖੋਤਿਆਂ ਨੂੰ, ਗਧਿਆਂ ਨੂੰ ਸਟਾਰ ਲਾ ਕੇ ਭੇਜਿਆ। ਜਦੋਂ ਇੱਕ ਫੌਜ ਦਾ ਕਰਨਲ, ਉਹ ਵੀ ਇੱਕ ਆਰਮੀ ਹੈੱਡਕੁਆਟਰ ਦੇ ਵਿੱਚੋਂ ਛੁੱਟੀ ਆਇਆ, ਉਹਦਾ ਬੇਟਾ ਟ੍ਰੇਨ ਤੋਂ ਉਹਨੂੰ ਕਾਰ 'ਚ ਲੈ ਕੇ ਆ ਰਿਹਾ। ਕੁਛ ਪਰਿਵਾਰ ਨੂੰ ਰਾਤ ਨੂੰ ਤੰਗ ਪਰੇਸ਼ਾਨ ਕਰਨ ਦੀ ਬਜਾਏ ਉਹਨਾਂ ਨੇ ਕਿਹਾ ਕਿ ਇੱਥੋਂ ਹੋਟਲ ਤੋਂ ਥੋੜ੍ਹੀ ਮੈਗੀ ਖਾ ਕੇ ਬੇਟੇ ਚੱਲਦੇ ਆਂ, ਔਰ ਉਹਨੇ ਉੱਥੇ ਆਪਦੀ ਕਾਰ ਰੋਕੀ ਹੋਈ ਔਰ ਪਿੱਛੋਂ ਇਹ ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਦੇ ਗੁੰਡੇ ਪਾਲੇ ਹੋਏ ਆ, ਜੋ ਇਹਨੇ ਜੋ ਗੁੰਡੇ ਪਾਲੇ ਨੇ, ਉਹ ਗੁੰਡੇ ਆ ਕੇ ਇੱਕ ਉਹਦੀ ਕਾਰ ਨੂੰ ਪਾਸੇ ਕਰਾਉਣ ਵਾਸਤੇ ਕਹਿ ਰਿਹਾ ਕਿ ਇੱਥੇ ਕਾਰ ਸਾਡੀ ਲੱਗੂਗੀ। ਔਰ ਸਾਡੇ ਕਰਨਲ ਸਾਹਿਬ ਨੇ ਬੇਨਤੀ ਕੀਤੀ ਕਿ ਅਸੀਂ ਥੋੜ੍ਹਾ ਜਿਹਾ ਖਾ ਰਹੇ ਹਾਂ, ਖਾ ਕੇ ਅਸੀਂ ਜਾ ਰਹੇ ਹਾਂ, ਚੱਲਦੇ ਹਾਂ। ਨਹੀਂ, ਉਹ ਕਹਿੰਦੇ ਬਸ ਪਹਿਲਾਂ ਕਾਰ ਪਾਸੇ ਕਰੋ। ਫਿਰ ਉਸਨੇ ਉਹਨੇ ਆਪਦਾ I card ਕੱਢ ਕੇ ਵਿਖਾਇਆ ਕਿ ਆਪਦੀ, ਉਹਨੇ ਕਿਹਾ ਕਿ ਮੈਂ ਇੱਕ ਕਰਨਲ ਪੁਸ਼ਪਿੰਦਰ ਸਿੰਘ ਜੀ ਬਾਠ ਹਾਂ, ਇਹ ਮੇਰਾ I card ਹੈ। ਔਰ ਬਾਂਦਰ ਦੀ ਤਰ੍ਹਾਂ ਝਪੱਟ ਮਾਰ ਕੇ ਉਹਦੇ ਮੁੱਖ ਮੰਤਰੀ ਦੇ ਗੁੰਡਿਆਂ ਨੇ, ਭਗਵੰਤ ਮਾਨ ਦੇ ਨੇ, ਉਹਦਾ ਆਇਡੈਂਟੀ ਕਾਰਡ ਖੋਹ ਲਿਆ। ਕੀ ਉਹਨਾਂ ਨੂੰ ਇਹ ਇਜਾਜ਼ਤ ਹੈਗੀ ਹੈ ਇੱਕ ਆਰਮੀ ਦੇ ਏਡੇ ਵੱਡੇ ਅਫਸਰ ਦਾ ਆਇਡੈਂਟੀ ਕਾਰਡ ਖੋਹਣਾ? ਉਸ ਤੋਂ ਬਾਅਦ ਉਹਦੇ ਮੱਥੇ ਦੇ ਵਿੱਚ ਉਹਨਾਂ ਨੇ ਕੁਝ ਇਹੋ ਜਿਹੀ ਚੀਜ਼ ਮਾਰੀ ਕਿ ਕਰਨਲ ਬਾਠ ਸਾਹਿਬ ਉੱਥੇ ਬੇਹੋਸ਼ ਹੋ ਕੇ ਡਿੱਗ ਪਏ। ਡਿੱਗਣ ਤੋਂ ਬਾਅਦ ਉਹਨੂੰ ਉਹਦੇ ਬੇਟੇ ਨੇ ਛੁਡਾਉਣ ਦੀ ਕੋਸ਼ਿਸ਼ ਕੀਤੀ, ਫਿਰ ਉਹਦੇ ਬੇਟੇ ਦੇ ਨਾਲ ਵੀ ਹੱਥੋਂ ਪਾਈ ਹੋਈ। ਉਹਦੇ ਬੇਟੇ ਦੇ ਵੀ ਉਹਨਾਂ ਨੇ ਪਤਾ ਨਹੀਂ ਕੀ ਕੀ ਮਾਰਿਆ। ਫਿਰ ਕਰਨਲ ਬਾਠ ਸਾਹਿਬ ਜੀ ਥੱਲੇ ਡਿੱਗੇ ਹੋਏ ਪਏ ਆ, ਡਿੱਗੇ ਪਏ ਨੂੰ ਕੁੱਟ ਰਹੇ ਆ। ਡਿੱਗੇ ਹੋਏ ਉਹਨਾਂ ਨੇ 47 ਮਾਰੀ ਹੈ, ਕੀ ਰੱਬ ਨੇ ਕੀ ਮਾਰਿਆ, ਉਹਦੀ ਬਾਂਹ ਦੇ ਉੱਤੇ ਬਾਂਹ ਤੋੜ ਦਿੱਤੀ ਗਈ ਹੈ। ਨਹੀਂ ਤਾਂ ਸਾਡੇ ਸ਼ੇਰ ਏਡੇ ਤਗੜੇ ਆ, ਕੀ ਇਹ ਲੂੰਗੜੇ ਜਿਹੇ ਜਿਹੜੀਆਂ ਲੰਡਰ ਕੁੱਤੀਆਂ, ਕੁੱਤੇ ਵਰਗੇ ਇਹ ਹੈ, ਇਹ ਮਾਰ ਮਾਰ ਕੇ ਅਸੀਂ ਇਹਨਾਂ ਦੇ ਹੁੱਜਾਂ, ਇਹਨਾਂ ਨੂੰ ਤਾਂ ਅਸੀਂ ਵਿਖਾ ਦਈਏ ਲਾਹੌਰ। ਉਹ ਤਾਂ ਉਹਦੇ ਮੱਥੇ 'ਚ ਹੀ ਮਾਰਤਾ ਕਰਨਲ ਸਾਹਿਬ ਦੇ, ਡਿੱਗ ਪਿਆ, ਨਹੀਂ ਤਾਂ ਦੋ ਦੋ ਹੀ ਬਥੇਰੇ ਸੀ ਇਹਨਾਂ ਨੂੰ, ਭਾਵੇਂ ਇਹ 12 ਹੀ ਸੀਗੇ। ਪਰ ਅਸੀਂ ਇਹ ਚੀਜ਼ ਨਹੀਂ ਜਾਣਾ ਚਾਹੁੰਦੇ ਕਿ ਵਰਦੀ ਧਾਰੀ ਦੀ ਵਰਦੀ ਧਾਰੀ ਬੇਇੱਜ਼ਤੀ ਕਰੇ। ਅਸੀਂ ਉਹਨੂੰ ਬਿਲਟ ਫੋਰਸ, ਅਸੀਂ ਇਹ ਚੰਗਾ ਨਹੀਂ ਸਮਝਦੇਗੇ। ਇਸ ਕਰਕੇ ਜੋ ਵੀ ਉੱਥੇ ਘਟਨਾ ਵਾਪਰੀ
ਕਰਨਲ ਸਾਹਿਬ ਦੀ ਕੋਈ ਗਲਤੀ ਨਹੀਂ ਸੀ ਤੁਹਾਡੇ ਮੁਤਾਬਕ? ਕੋਈ ਗਲਤੀ ਨਹੀਂ?
ਦੇਖੋ ਜੀ, ਸਾਡਾ ਫੌਜ ਦਾ ਬੰਦਾ ਕਦੇ ਗਲਤੀ ਕਰਦਾ ਹੀ ਨਹੀਂ।
ਉਹ ਗਲਤੀ ਕਰਨ ਲੱਗਿਆ 100 ਵਾਰ 100 ਵਾਰੀ ਸੋਚਦਾ ਉਹ। ਬਾਕੀ ਦੇਸ਼ ਦੇ ਵਿੱਚ ਰਹਿ ਕੇ ਅਸੀਂ ਆਪਦੇ ਦੇਸ਼ ਦੇ ਜਵਾਨਾਂ ਨੂੰ ਜਾਂ ਦੇਸ਼ ਦੀ ਪਬਲਿਕ ਨੂੰ ਅਸੀਂ ਕਿਵੇਂ ਤੰਗ ਕਰ ਸਕਦੇ ਹਾਂ?
ਪੁਲਿਸ ਕਿਵੇਂ ਵਰਦੀ 'ਚ ਰਹਿ ਕੇ ਗਲਤ ਕੰਮ ਕਰ ਸਕਦੀ ਹੈ?
ਉਹ ਤਾਂ ਉਹਨਾਂ ਨੂੰ ਦੇਖੋ ਜੀ, ਅਸੀਂ ਤਾਂ ਜਦੋਂ ਆਪਦੀ ਟ੍ਰੇਨਿੰਗ ਪੂਰੀ ਕਰਦੇ ਹਾਂ, ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਹੱਥ ਧਰ ਕੇ, ਖਾਸ ਕਰਕੇ ਫੌਜ ਦਾ ਕੋਈ ਵੀ ਰੰਗੂਟਾ, ਉਹ ਆਪਦੇ ਧਰਮ ਦੇ ਗ੍ਰੰਥ ਦੇ ਉੱਤੇ ਹੱਥ ਧਰ ਕੇ ਕਸਮ ਖਾਂਦਾ ਹੈ।
ਇਹ ਤਾਂ ਪੰਜਾਬ ਪੁਲਿਸ 'ਚ ਵੀ ਹੁੰਦਾ ਹੋਊਗਾ।
ਪੁਲਿਸ ਦੇ ਵਿੱਚ ਤਾਂ ਇੱਕ ਮਤਲਬ ਪੁਰਾਣੇ ਦੱਸਦੇ ਸੀਗੇ ਬਜ਼ੁਰਗ ਕਿ ਆਪਦੇ ਮਾਂ ਪਿਓ ਦੀ ਫੋਟੋ ਬਣਾ ਕੇ ਉਹਦੇ ਛਿੱਤਰ ਮਰਾਉਂਦੇ ਆ ਪਹਿਲਾਂ ਇਹਨਾਂ ਤੋਂ, ਕਿ ਪਹਿਲਾਂ ਆਪਦੇ ਮਾਂ ਦੇ ਤੇ ਪਿਓ ਦੇ ਛਿੱਤਰ ਮਾਰੋ, ਫੇਰ ਤੁਹਾਨੂੰ ਕਸਮ ਖਵਾਈ, ਫੇਰ ਤੁਹਾਨੂੰ ਇਹ ਤੁਹਾਡੀ ਕਸਮ ਹੈ। ਸੁਣਿਆ ਹੈ, ਦੇਖਿਆ ਤਾਂ ਨਹੀਂ ਹੈ, ਪਰ ਸਾਡੇ ਆਪਦੇ ਰਿਸ਼ਤੇਦਾਰ, ਆਪਦੇ ਸਾਡੇ ਭੈਣ ਭਾਈ ਸਾਡੇ ਪਿੰਡ ਦੇ ਵਿੱਚ ਵੀ ਹੈਗੇ ਪੁਲਿਸ ਮੁਲਾਜ਼ਮ, ਉਹਨਾਂ ਦਾ ਤਾਂ ਮੈਂ ਨਹੀਂ ਮਾੜਾ ਕਿਤੇ ਦੇਖਿਆਗਾ ਵਿਹਾਰ, ਪਰ ਮੈਂ ਇਸ ਚੀਜ਼ ਤੋਂ ਖੁਦ ਪੀੜਤ ਹਾਂ ਕਿ ਜਦੋਂ ਮੈਂ ਇੱਕ ਸਾਡੇ
ਜਦੋਂ ਤੁਸੀਂ ਫੌਜ ਚੋਂ ਆਏ ਦੇ ਕਿ ਤੁਹਾਡੇ ਵਿੱਚ ਉਹ ਫੌਜ ਵਾਲੀ ਅਫਸਰਸ਼ਾਹੀ ਜਾਂਦੀ ਨਹੀਂ?
ਨਹੀਂ, ਜਿਹੜੇ ਸਾਡੇ ਫੌਜ ਦੇ ਵਿੱਚ ਅਸੀਂ ਕੰਮ ਕੀਤੇ ਹੁੰਦੇ ਜਾਂ ਸਾਨੂੰ ਫੌਜ ਦੇ ਸਾਡੇ ਉਸਤਾਦਾਂ ਨੇ ਸਿਖਾਇਆ ਹੁੰਦਾ ਹੈ ਕਿ ਆਪ ਤੋਂ ਵੱਡੇ ਦੀ ਇੱਜ਼ਤ ਕਰੋ, ਆਪ ਤੋਂ ਛੋਟੇ ਨੂੰ ਪਿਆਰ ਕਰੋ। ਇਹ ਸਾਨੂੰ ਫੌਜ ਦੇ ਵਿੱਚ ਕੁੱਟ-ਕੁੱਟ ਕੇ ਸਿਖਾਇਆ ਜਾਂਦਾ ਹੈ, ਕਿਉਂਕਿ ਪਿੰਡ ਦੇ ਵਿੱਚ ਆਪਾਂ ਸਤਿ ਸ੍ਰੀ ਅਕਾਲ ਬਾਪੂ ਜੀ ਬੁਲਾ ਦਿੰਦੇ ਆ ਤੇ ਫੌਜ ਦੇ ਵਿੱਚ ਆਪ ਤੋਂ ਵੱਡੇ ਨੂੰ ਸਲੂਟ ਮਾਰ ਦਿੰਦੇ ਆ। ਫਰਕ ਥੋੜਾ ਇੰਨਾ ਹੀ ਹੈ। ਆਪ ਤੋਂ ਛੋਟੇ ਨੂੰ ਅਸੀਂ ਪਿਆਰ ਕਰਦੇ ਆ, ਜੋ ਉਹਨੂੰ ਕੋਈ ਸਮਝਾਉਣ ਵਾਲੀ ਗੱਲ ਹੁੰਦੀ ਉਹਨੂੰ ਸਿਖਾਉਂਦੇ ਆ ਕਿ ਇਹਨੂੰ ਅੱਗੇ ਆਉਣ ਵਾਲੇ ਫੀਲਡ ਦੇ ਵਿੱਚ ਬਾਰਡਰ ਤੇ ਜਾਂ ਬਰਫ਼ ਦੇ ਵਿੱਚ ਕੋਈ ਇਹਨੂੰ ਕੋਈ ਤੰਗੀ ਪੇਸ਼ੀ ਨਾ ਆਵੇ।
ਠੀਕ ਹੈ, ਕਰਨਲ ਬਾਠ ਫਿਰ ਉੱਥੇ ਬੈਠਾ ਡਰਿੰਕ ਕਰ ਰਿਹਾ ਸੀ, ਇਹ ਦੂਜੇ ਪਾਸੋਂ ਸਟੇਟਮੈਂਟ ਆ ਰਹੀ ਹੈ।
ਨਹੀਂ ਜੀ, ਸਾਨੂੰ ਮੁੱਢ ਤੋਂ ਹੀ ਸਿਖਾਇਆ ਜਾਂਦਾ ਹੈ ਕਿ ਡਰਿੰਕ ਕਰਨੀ ਆ ਤਾਂ ਮਿਸ ਦੇ ਅੰਦਰ, ਜੋ ਡਰਿੰਕ ਕਰਨੀ ਆ ਤਾਂ ਮਿਸ ਦੇ ਅੰਦਰ, ਉਹ ਵੀ ਜਿੰਨੀ ਅਲਾਉਡ ਹੈ।
ਫਿਰ ਡਰਿੰਕ
ਤੁਹਾਨੂੰ ਇੱਕ ਪੈਗ ਪੀਣਾ ਥਰਿਆ ਜਾਂ ਤੁਹਾਨੂੰ ਦੋ ਪੈਗ ਪੀਣੇ ਥਰਿਆ ਜਾ। ਉਦੋਂ ਅਸੀਂ ਫੌਜ ਦੇ ਅੰਦਰ ਮੈਸ ਦੇ ਵਿੱਚ ਵੀ ਨਹੀਂ ਅਸੀਂ ਗਲਤੀ ਕਰਦੇ। ਜੇ ਸਾਨੂੰ ਦੋ ਪੈਗ ਥਰਿਆ ਜਾ, ਅਸੀਂ ਦੋ ਹੀ ਪੀਂਦੇ ਆ, ਤੀਜਾ ਪੈਗ ਹੀ ਨਹੀਂ ਪੀਂਦੇ ਅਸੀਂ। ਤੇ ਆਊਟ ਆਫ ਏਰੀਆ ਤੋਂ ਬਾਹਰ ਅਸੀਂ ਕਦੇ ਸ਼ਰਾਬ ਨੂੰ ਟੱਚ ਹੀ ਨਹੀਂ ਕਰਦੇਗੇ ਜਾਂ ਅਸੀਂ ਆਪਦੇ ਘਰੇ।
ਫਿਰ ਇਹ ਕਹਾਣੀ ਕਿਹਦੇ ਵੱਲੋਂ ਬਣਾਈ ਗਈ?
ਇਹ ਪੁਲਿਸ ਨੇ ਕਹਾਣੀ ਬਣਾਈ ਗਈ ਹੈ, ਹੋਟਲ ਮਾਲਕ ਦੇ ਨੇ ਕਹਾਣੀ ਬਣਾਈ ਗਈ ਹੈ। ਕਿਉਂਕਿ ਹੋਟਲ ਮਾਲਕ ਹੈ ਉਹਦਾ, ਇਹ ਜਿਹੜੇ ਮਸਟੰਡੇ ਜਾਂ ਇਹ ਜਿਹੜੇ ਪਾਲੇ ਆ ਪੰਜਾਬ ਸਰਕਾਰ ਨੇ, ਉਹ ਲੋਕਲ ਹੋਟਲਾਂ ਦੇ ਉੱਤੋਂ ਚੰਦਾ ਵੀ ਇਕੱਠਾ ਕਰਦੇ ਆ। ਇਹ ਜੇ ਉਹਨਾਂ ਦਾ ਗੈਸਟ ਆ ਜੇ, ਪੰਜਾਬ ਪੁਲਿਸ ਦੇ ਐਸਐਸਪੀ ਦਾ ਆ ਜੇ, ਆਈਜੀ ਸਾਹਿਬ ਦਾ ਰਿਸ਼ਤੇਦਾਰ ਆ ਜੇ, ਕਿਸੇ ਐਸਐਚਓ ਦਾ ਰਿਸ਼ਤੇਦਾਰ ਆ ਜੇ, ਉਹਦਾ ਖਾਣਾ ਪਾਣੀ ਸਾਰਾ ਸੁਬਾਹ ਸ਼ਾਮ ਦਾ ਉਹਨਾਂ ਹੋਟਲਾਂ ਚੋਂ ਆਉਂਦਾ ਹੈ। ਤੇ ਉਹ ਹੋਟਲ ਵਾਲੇ ਕਿਵੇਂ ਉਹਨਾਂ ਦੇ ਅੱਗੇ ਜਾ ਸਕਦੇ ਆ, ਉਲਟ ਕਿਵੇਂ ਜਾ ਸਕਦੇ ਆ?
ਤੇ ਤੁਹਾਡੇ ਉਲਟ ਵੀ ਨਹੀਂ ਗਏ, ਉਹਨੇ ਬਣਦੀ ਕਾਰਵਾਈ ਕਰਵਾਈ ਹੋਟਲ ਵਾਲਿਆਂ ਨੇ?
ਦੇਖੋ ਜੀ, ਹੋਟਲ ਵਾਲੇ ਨੇ FIR ਕਟਾਤੀ। ਹੋਟਲ ਵਾਲੇ ਦੇ ਕੁੱਟਮਾਰ ਹੋਈ ਹੈ? ਹੋਟਲ ਵਾਲੇ ਦਾ ਕੋਈ ਭਾਂਡਾ ਠੀਕਰ ਟੁੱਟਿਆ ਹੈ?
ਜਿਸ ਕਰਨਲ ਬਾਠ ਸਾਹਿਬ ਦੇ ਨਾਲ ਜੋ ਉੱਥੇ ਘਟਨਾ ਵਾਪਰੀ ਆ, ਸੀਸੀ ਕੈਮਰਿਆਂ ਦੇ ਵਿੱਚ ਆਈ ਆ, ਲੋਕਾਂ ਨੇ ਵੇਖਿਆ, ਉਹਨਾਂ ਦੇ ਬਿਆਨ ਲੈ ਕੇ, ਮੌਜੂਦਾ ਉਹਦਾ ਉੱਥੇ ਬੇਟਾ ਮੌਜੂਦਾ ਉੱਥੇ, ਉਹਦੇ ਬਿਆਨ ਲੈ ਕੇ FIR ਕਰ ਦਿੰਦੇ। ਇਹ ਤਾਂ ਕੱਲ੍ਹ ਨੂੰ ਹੋਟਲ ਵਾਲੇ ਨੂੰ ਜਦੋਂ ਮਰਜ਼ੀ ਮੁਕਰਾ ਦੇਣ ਵੀ ਮੈਂ ਇਹ ਆਪਦੀ FIR ਕਰਾਈ ਜਿਹੜੀ ਵਾਪਸ ਲੈਣਾ ਮੈਂ। ਜਿਵੇਂ ਪਿੱਛੇ ਜਿਹੇ ਸਿੱਧੂ ਸਾਹਿਬ ਨੇ, ਉਹ ਨਚਾਰ ਆ ਆਪਣਾ ਬਲਕਾਰ ਸਿੱਧੂ ਰਾਮਪੁਰੇ ਤੋਂ, ਉਹਨੇ ਇੱਕ ਪੱਤਰਕਾਰ ਦੇ ਉੱਤੇ ਇੱਕ ਆਪਦੇ ਕਰਿੰਦੇ ਤੋਂ ਦਰਖਾਸਤ ਦਵਾਈ ਸੀ, FIR ਕਰਾਈ ਸੀ ਔਰ ਸੱਚ ਦਾ ਸੱਚ ਸਾਹਮਣੇ ਆ ਗਿਆ ਲੋਕਾਂ ਦੇ। ਉਹੀ ਬਲਕਾਰ ਸਿੰਘ ਨੇ ਆਪਦੇ ਉਸ ਕਰਿੰਦੇ ਤੋਂ ਦਰਖਾਸਤ ਲਿਖਾ ਕੇ ਵਾਪਸ ਕੀਤੀ ਹੈ। ਇਸੇ ਤਰੀਕੇ ਨਾਲ ਹੀ ਇਹ ਜਿਹੜੇ ਨਾਨਕ ਸਿੰਘ ਹੈਗੇ ਆ, ਜਿਹੜੇ ਉੱਥੋਂ ਦੇ SSP Nanak Singh ਹੈਗੇ ਆ, ਵੈਸੇ ਉਹਨਾਂ ਦੀ ਜਿਹੜੀ ਬੈਕਗ੍ਰਾਉਂਡ ਬਹੁਤ ਮਾੜੀ ਹੈ। ਪਹਿਲਾਂ
ਉਸ ਘਟਨਾਕ੍ਰਮ ਦਾ ਉਹਦਾ ਕੀ ਦੋਸ਼? ਕਿਉਂਕਿ ਉਹ ਤਾਂ ਆਪਦੀ ਡਿਊਟੀ ਤੇ ਬੈਠਾ ਹੋਊਗਾ ਉਹ।
ਦੇਖੋ ਜੀ, ਸਾਡਾ ਕਰਨਲ ਸਾਹਿਬ ਸਾਨੂੰ ਕਹਿ ਦੇ, ਰਾਤ ਨੂੰ ਕਹਿ ਦੇ ਕਿ ਇਹ ਦਿਨ ਹੈ, ਤਾਂ ਅਸੀਂ ਪੈਰਾਸ਼ੂਟ ਚੜ੍ਹਾ ਕੇ ਅਸੀਂ ਦਿਨ ਚੜ੍ਹਾ ਦਿੰਨੇ ਆ ਰਾਤ ਨੂੰ। ਜੇ ਸਾਡਾ ਅਫਸਰ ਕਹਿ ਦੇ, ਦਿਨੇ ਸਾਨੂੰ ਕਹਿ ਦੇ ਕਿ ਰਾਤ ਹੈ, ਰਾਤ ਬਣਾ ਦਿਓ, ਤਾਂ ਅਸੀਂ ਸਮੋਕ ਬੰਬ ਛੱਡ ਕੇ ਦਿਨ ਨੂੰ ਅਸੀਂ ਰਾਤ ਦੇ ਵਿੱਚ ਬਦਲੀ ਕਰ ਦਿੰਦੇ ਹਾਂ ਆਪਦੇ ਅਫਸਰ ਦੇ ਮਗਰ ਲੱਗ ਕੇ, ਉਹਦਾ ਜੋ ਹੁਕਮ ਆਵੇ। ਤੇ ਕੀ SSP ਸਾਹਿਬ ਨੂੰ ਆਪਦੇ ਜਿਹੜੇ ਉੱਥੇ ਸਿਪਾਹੀ ਜਾਂ SHO ਲਾਏ ਆ ਜਾਂ ਉਹਨੇ ਜਿਹੜੇ ਖੋਤਿਆਂ ਨੂੰ ਸਟਾਰ ਲਾ ਕੇ ਛੱਡੇ ਹੋਏ ਇਹਨਾਂ ਨੇ ਗਧਿਆਂ ਨੂੰ, ਉਹ ਉਹਦਾ ਹੁਕਮ ਨਹੀਂ ਮੰਨਦੇ? ਇਹਨਾਂ ਦੀ ਸਾਰੀ ਮਿਲੀ ਭੁਗਤੀ ਹੁੰਦੀ ਹੈ। ਇਹ ਜਿਹੜੇ ਮੁਸਟੰਡੇ ਗੁੰਡੇ ਛੱਡੇ ਆ ਨਾ ਜਿਹੜੇ, ਇਹ ਚੰਦਾ ਇਕੱਠਾ ਕਰਕੇ ਲਿਆਉਂਦੇ ਆ। ਉਹ ਚੰਦੇ ਦੇ ਵਿੱਚੋਂ SSP Nanak ਦਾ ਵੀ ਹਿੱਸਾ ਹੈ, ਉਹਦੇ SHO ਦਾ ਵੀ ਹਿੱਸਾ ਹੁੰਦਾ ਹੈ, ਜਿਹੜੇ ਕੋਈ ਹੋਰ ਅੱਗੇ ਕਰਿੰਦੇ ਹੈਗੇ ਉਹਨਾਂ ਤੱਕ ਵੀ ਹਿੱਸਾ ਹੁੰਦਾ। ਮੌਜੂਦਾ ਸਾਡੇ ਕੋਲ ਰਿਕਾਰਡ ਹੈਗੇ ਆ ਇਹ ਚੀਜ਼ਾਂ ਦੇ ਵੀ ਸਾਡੇ ਏਰੀਏ 'ਚ ਲੰਬੀ ਜਿਹੜਾ ਥਾਣਾ ਹੈ ਉਹ ਕਿੰਨੇ 'ਚ ਲੱਗਦਾ ਹੈ ਠੇਕੇ ਤੇ, ਜਿਹੜਾ ਸਾਡੇ ਕਿੱਲਿਆਂ ਵਾਲੀ ਥਾਣਾ ਹੈ ਉਹ ਕਿੰਨੇ ਤੇ ਲੱਗਦਾ ਹੈ, ਜਿਹੜੀ ਸਾਡੀ ਆਪਣੀ ਤਰ੍ਹਾਂ ਕੇਰੇ ਚੌਂਕੀ ਹੈ ਉਹ ਕਿੰਨਿਆਂ ਤੇ ਠੇਕੇ ਤੇ ਲੱਗਦੀ ਹੈ, ਟ੍ਰੈਫਿਕ ਦੇ ਉੱਤੇ ਕਿੰਨੇ ਠੇਕੇ ਤੇ ਲੱਗਦੀ ਹੈ, ਕਿਹਨੂੰ ਨਹੀਂ ਪਤਾਗਾ? ਕਿਹਨੂੰ ਨਹੀਂ ਪਤਾ ਵੀ ਜਿਹੜੀ ਟ੍ਰੈਫਿਕ ਪੁਲਿਸ ਦੀ ਜਾਂ ਥਾਣੇ ਆ ਕਿਹੜੇ ਕਿੰਨੇ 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 ਚ ਵੱਧ ਕੇ ਜਿਹੜਾ ਕੋਈ ਬੰਦਾ ਵੀ ਮੈਂ ਇੱਥੋਂ ਤੁਹਾਨੂੰ 4 ਲੱਖ ਦਿਆ ਕਰੂੰਗਾ ਕਮਾ ਕੇ, ਉਹ ਦੂਜਾ SHO।
ਚਲੋ, ਉਹ ਇੱਕ ਘਟਨਾਕ੍ਰਮ ਹੋਰ ਹੈ, ਇੱਥੇ ਆਪਾਂ ਆ ਜਾਈਏ। ਤੇ ਫਿਰ ਕੀ ਤੁਸੀਂ ਜਿਹੜੀ ਉਹਦੀ ਬਣਦੀ ਕਾਰਵਾਈ ਤੇ ਸੰਤੁਸ਼ਟ ਨਹੀਂ?
ਨਹੀਂ।
SSP Nanak Singh ਦਾ ਬਿਆਨ ਆਇਆ, ਉਹ ਕਹਿੰਦੇ ਕਿ ਜੋ ਉਹਦੇ ਲਈ ਜਿਹੜੇ ਨਾਮ ਸਾਨੂੰ ਦੱਸੇ ਗਏ, ਉਹਨਾਂ ਤੇ ਬਣਦੀ ਕਾਰਵਾਈ ਕਰ ਦਿੱਤੀ ਗਈ ਹੈ।
ਦੇਖੋ ਜੀ, ਨਾਨਕ ਸਿੰਘ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਹੱਥ ਧਰ ਕੇ ਕਹਿ ਦੇ ਕਿ ਮੈਂ ਸੱਚੀ ਸੱਚੀ ਕਾਰਵਾਈ ਕਰ ਰਿਹਾ, ਕਿਸੇ ਗੁਰੂ ਘਰ ਦੇ ਵਿੱਚ ਜਾ ਕੇ ਸਹੁੰ ਖਾ ਲੇ ਉਹ ਕਿ ਮੈਂ ਜਿਹੜੀ ਇਹ ਕਾਰਵਾਈ ਕਰ ਰਿਹਾ ਬਿਲਕੁਲ ਸੱਚੀ ਕਰ ਰਿਹਾ ਔਰ ਸੱਚੀ ਕਰੂੰਗਾ, ਤੇ ਅਸੀਂ ਉਸ ਨੂੰ ਸਵੀਕਾਰ ਕਰ ਲਾਂਗੇ। ਪਰ ਤੁਸੀਂ ਵੀ ਪੱਤਰਕਾਰ ਹੈ, ਤੁਸੀਂ ਵੀ ਇਹ ਚੀਜ਼ ਤੋਂ ਜਾਣੂ ਹੈ ਕਿ ਜਦੋਂ ਕੋਈ ਕਮੇਟੀ ਬਣਾ ਦਿੱਤੀ ਜਾਵੇ ਜਾਂ ਉਹਦੀ ਇਨਕੁਆਇਰੀ ਰੱਖ ਦਿੱਤੀ ਜਾਵੇ, ਤਾਂ ਉਹ ਇਹ ਹੁੰਦਾ ਹੈ ਕਿ ਇਹ ਚੀਜ਼ ਨੂੰ ਡਿਲੇ ਕਰਨਾ ਹੈ, ਪਿੱਛੇ ਲਈ ਜਾਓ। ਜਿੰਨਾ ਪਿੱਛੇ ਲਈ ਜਾਓਗੇ, ਮੇਰੇ ਨਾਲ ਨਹੀਂ ਹੋਇਆ, ਜਿਹੜਾ ਸਾਡੇ ਤੇ ਕੇਸ ਗਿੱਦੜਬਾਹੇ ਹੋਇਆ ਹੈ, ਉਹਨੂੰ ਇਹਨਾਂ ਨੇ
ਤੁਸੀਂ ਵੀ ਇਸ ਚੀਜ਼ ਤੇ ਪੀੜਤ ਹੋ?
ਮੈਂ ਇਸ ਚੀਜ਼ ਦਾ ਪੀੜਤ ਹਾਂ।
ਤੁਸੀਂ ਵੀ ਉਦੋਂ ਇਕੱਠ ਕੀਤਾ ਮੁਕਤਸਰ ਸਾਹਿਬ ਦੇ ਵਿੱਚ?
ਬਹੁਤ ਇਕੱਠ ਕੀਤਾ, ਬਹੁਤ ਸਾਥੀਆਂ ਨੇ ਸਾਥ ਦਿੱਤਾ।
ਬਾਅਦ ਦੇ ਵਿੱਚ ਰੌਲਾ ਇਸ ਗੱਲ ਦਾ ਹੁੰਦਾ ਕਿ ਜਦੋਂ ਇਸ ਚੀਜ਼ ਦਾ ਇਕੱਠ ਹੁੰਦਾ ਹੈ, ਕੱਲ ਨੂੰ ਤੁਸੀਂ ਵੀ ਉੱਥੇ ਕਰ ਰਹੇ, ਕਈ ਵਾਰ ਪਰਿਵਾਰ ਸਹਿਮਤ ਹੋ ਜਾਂਦਾ, ਤੁਸੀਂ ਵੀ ਉਹਦੇ ਵਿੱਚ ਰਾਜੀਨਾਮਾ ਕਰ ਗਏ ਸੀ ਕੇਸ 'ਚ?
ਨਹੀਂ, ਅਸੀਂ ਰਾਜੀਨਾਮਾ ਨਹੀਂ ਕੀਤਾ ਜੀ, ਸਾਡੇ ਤੇ ਬੜਾ ਦਬਾਅ ਪਈ ਗਿਆ ਸੀਗਾ। ਅਸੀਂ ਕੋਈ ਰਾਜੀਨਾਮਾ ਨਹੀਂ ਕੀਤਾ ਗਾ ਹਜੇ ਤੱਕ। ਸਾਡਾ ਉਵੇਂ ਚੱਲੀ ਉਵੇਂ।
ਪਰ ਉਹ ਮੁਲਾਜ਼ਮ ਤਾਂ ਆਪਦੀ ਡਿਊਟੀ ਤੇ ਬਰਕਰਾਰ ਹੋ ਗਿਆ।
ਤੇ ਉਹ ਤਾਂ ਜਦੋਂ ਸਾਡੇ ਨਾਲ ਉਹਨੇ ਜ਼ਬਰਦਸਤੀ ਕੀਤੀ, ਸਾਨੂੰ ਗਲਤ ਬੋਲਿਆ, ਜੋ ਅਸੀਂ ਧਰਨਾ ਦਿੱਤਾ ਤਾਂ ਉਦੋਂ ਵੀ ਖੁੱਡੀਆਂ ਸਾਹਿਬ ਨੇ ਉਹਨੂੰ ਲੰਬੀ ਲਿਆ ਕੇ ਲਾ ਲਿਆ, ਲੰਬੀ ਥਾਣੇ 'ਚ ਲਿਆ ਕੇ ਲਾ ਲਿਆ। ਅਸੀਂ ਵਿਰੋਧ ਵੀ ਕੀਤਾ। ਮੈਂ ਇਸ ਚੀਜ਼ ਤੋਂ ਪੀੜਤ ਹਾਂ।
ਇਹ ਕਾਂਡ ਪਹਿਲਾਂ ਵੀ ਹੁੰਦੇ ਸੀ?
ਪਹਿਲਾਂ ਕਾਂਡ ਹੋਇਆ, ਤੁਸੀਂ ਮੇਰੇ ਨਾਲ ਹੋਇਆ, ਗਿੱਦੜਬਾਹੇ ਦੇ ਐਸਐਚਓ ਨੇ ਕੀਤਾ, ਮਨਿੰਦਰ ਜੀ ਨੇ। ਉਸ ਤੋਂ ਬਾਅਦ ਸਾਡੇ ਸਰਜੀਤ ਸਿੰਘ ਜੀ ਜਲੰਧਰ ਹੈ, ਇੱਕ ਸਾਡੇ ਸਾਬਕਾ ਫੌਜੀ ਦੀ ਐਕਸੀਡੈਂਟ ਹੋ ਗਿਆ, ਉਹਦੀ ਡੈੱਡ ਬਾਡੀ ਲੈ ਕੇ ਜੌਹਲ ਹਸਪੀਟਲ ਹੈ, ਉਹਦੇ ਵਿੱਚ ਲੈ ਕੇ ਪਹੁੰਚਿਆ। ਉੱਥੇ ਉਹਨਾਂ ਨੇ ਕੀ ਕੀਤਾ ਵੀ ਉਹਦੀ ਡੈਥ ਹੋ ਚੁੱਕੀ ਸੀਗੀ, ਉਹ ਗਲਤ ਬਿੱਲ ਬਣਾਉਣੇ ਸ਼ੁਰੂ ਕਰ ਦਿੱਤੇ, ਕਿਉਂਕਿ ਸਾਡੇ ਨਾਲ ਪੈਨਲ 'ਚ ਸੀਗਾ। ਉਹਨੇ ਕਿਹਾ ਵੀ ਜਦੋਂ ਇਹਦੀ ਡੈਥ ਹੋ ਗਈ, ਤੁਸੀਂ ਇਹਨੂੰ ਹੋਰ ਕੁਛ ਨਾ ਇਹਦਾ ਕਰੋ। ਉਹਨਾਂ ਨੇ ਉਸ ਸਾਡੇ ਜਵਾਨਾਂ ਨੂੰ ਉੱਥੇ ਕੁੱਟਿਆ, ਡਾਕਟਰਾਂ ਨੇ ਕੁੱਟਿਆ, ਉਹਦੇ ਜਿਹੜੇ ਨਾਲ ਨਰਸਾਂ ਉਹਨਾਂ ਨੇ ਕੁੱਟਿਆ। ਔਰ ਉਸ ਡਾਕਟਰ ਦਾ, ਜੌਹਲ ਹਸਪੀਟਲ ਦਾ ਜਿਹੜਾ ਡਾਕਟਰ ਸੀਗਾ, ਉਹਦਾ ਜਿਹੜਾ ਸੀਗਾ ਸਾਲਾ ਸਾਹਿਬ ਜਲੰਧਰ ਐਸਪੀ ਸੀਗਾ, ਔਰ ਝੂਠੀ ਸਾਡੇ ਤੇ ਉੱਥੇ ਦਰਖਾਸਤ ਕਰਾਤੀ। ਫਿਰ ਅਸੀਂ ਉੱਥੇ ਵੀ ਇਕੱਠ ਕੀਤਾ। ਉੱਥੇ ਵੀ ਇਕੱਠ ਕਰਨ ਤੋਂ ਬਾਅਦ ਫਿਰ ਉਹਨੇ ਡਾਕਟਰ ਸਾਹਿਬ ਨੇ ਗਲਤੀ ਮੰਨੀ ਕਿ ਸਾਥੋਂ ਗਲਤੀ ਹੋ ਗਈ ਇਹ। ਉਸ ਤੋਂ ਬਾਅਦ ਇੱਕ ਸਾਡਾ ਸੈਨਿਕ ਇੱਕ ਸਾਡਾ ਤਰਨਤਾਰਨ ਦੇ ਵਿੱਚ ਆਇਆ, ਪਿੰਡ ਦੇ ਵਿੱਚ ਰਹਿੰਦਾ ਹੈ। ਉਹਨੇ ਆ ਕੇ ਆਪਦਾ ਗੇਟ ਬਣਾਇਆ ਔਰ ਇਹ ਆਮ ਪਾਰਟੀ ਦੇ ਜਿਹੜੇ ਗੁੰਡੇ ਆ, ਜਿਹੜੇ ਭੜੰਮ ਚੌਧਰੀ ਆ, ਇਹਨਾਂ ਨੇ ਉਹਦਾ ਜ਼ਬਰਦਸਤੀ ਗੇਟ ਬੰਦ ਕਰਾਤਾ ਵੀ ਨਹੀਂ ਤਾਂ ਸਾਡੇ ਨਾਲ ਚੱਲ, ਆਮ ਪਾਰਟੀ ਦੇ ਨਾਲ ਤੁਰ, ਨਹੀਂ ਅਸੀਂ ਤੇਰਾ ਗੇਟ ਨਹੀਂ ਖੋਲ੍ਹਣ ਦਿੰਦੇ। ਉਹਦੇ ਵਾਸਤੇ ਵੀ ਅਸੀਂ ਸੰਘਰਸ਼ ਕੀਤਾ। ਹੋਰ ਵੀ ਬਹੁਤ ਹੋਏ ਆ ਤੇ ਹੁਣ ਤਾਂ ਲਾਸਟ ਸਿਰ ਤੋਂ ਪਾਣੀ ਲੰਘ ਗਿਆ। ਇੱਕ ਸਰਵਿਸ ਕਰ ਰਹੇ ਕਰਨਲ ਪੁਸ਼ਪਿੰਦਰ ਸਿੰਘ ਜੀ ਬਾਠ ਸਾਹਿਬ, ਇੱਕ ਆਰਮੀ ਹੈੱਡਕੁਆਟਰ ਦੇ ਵਿੱਚ ਸਰਵਿਸ ਕਰ ਰਹੇ ਹੈ। ਸਾਰੀ ਆਰਮੀ ਦੀ ਉੱਥੋਂ ਦੀ ਜਿਹੜੀ ਸੀਕ੍ਰੇਟ ਜਿਹੜੀ ਹੈ ਸਾਰੀ, ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ। ਉੱਥੋਂ ਉਹ ਛੁੱਟੀ ਆਇਆ, ਉਹਨੂੰ ਛੁੱਟੀ ਆਉਣ ਲੱਗੇ ਨੂੰ ਉਹਨੂੰ ਇਹਨਾਂ ਪੁਲਿਸ ਨੇ ਜਾਨਵਰਾਂ ਦੀ ਤਰ੍ਹਾਂ ਤੇ ਕੁੱਟਿਆ।
ਉਹ ਪੁਲਿਸ ਵਾਲੇ ਹੈ ਕੀ ਸਨ ਉੱਥੇ? ਕੋਈ ਉਹਨਾਂ ਦੀ ਪਹਿਲਾਂ ਕੋਈ ਉਹਨਾਂ ਦੇ ਆਪ ਚ ਖੜਕਦੀ ਹੋਵੇ, ਉਸ ਚੀਜ਼ ਨੂੰ ਲੈ ਕੇ ਉੱਥੇ ਵਿਵਾਦ ਚੱਲਿਆ, ਜਾਂ ਉਹ ਸਿੱਧਾ ਆਪਦੀ ਡਿਊਟੀ ਤੇ ਪੁਲਿਸ ਵਾਲੇ ਫਿਰਦੇ ਰੋਟੀ ਪਾਣੀ ਖਾਣ ਆਏ ਹੋਣ, ਉੱਥੇ ਕੋਈ ਵੀ ਅਬੀ ਨਬੀ ਹੋਈ, ਉਹ ਕੋਈ ਮਿੱਥ ਕੇ ਤਾਂ ਨਹੀਂ ਦੁਸ਼ਮਣੀ ਕੱਢਣ ਆਏ ਸੀ?
ਇਹ ਤਾਂ ਜਿਹੜੀ ਹੁਣ ਪਤਾ ਲੱਗ ਰਿਹਾ ਹੈ ਕਿ ਇਹ ਸਾਰੀ ਜਿਹੜੀ ਹੈਗੀ ਆ ਪਲਾਨ ਬਣੀ ਹੈ। ਜਿਹੜੀ ਹੁਣ ਤੱਕ ਦੀ ਸਾਡੇ ਕੋਲੇ ਖਬਰ ਆਈ ਹੈ ਕਿ ਇੱਕ ਪਲਾਨ ਬਣਾਈ ਗਈ ਹੈ ਕਿ ਇੱਕ ਉਹ ਆਰਮੀ ਹੈੱਡਕੁਆਟਰ ਦੇ ਵਿੱਚ ਇੱਕ ਬਹੁਤ ਵੱਡੇ ਅਹੁਦੇ ਤੇ ਹੈ, ਜਿਹੜੇ ਕਿ ਸਾਡੇ ਆਰਮੀ ਦੀਆਂ ਸੀਕ੍ਰੇਟ ਚੀਜ਼ਾਂ ਹੈ। ਜੋ ਸੀਕ੍ਰੇਟ ਚੀਜ਼ਾਂ ਹੈਗੀਆਂ ਉਹਦੇ ਮੋਬਾਈਲ ਦੇ ਵਿੱਚ ਹੈ। ਕੋਈ ਵੀ ਜਿਹੜੀ ਕੋਈ ਅਸੀਂ ਕੋਈ ਪਾਕਿਸਤਾਨ ਦੇ ਉੱਤੇ ਕਾਰਵਾਈ ਕਰਨੀ ਜਾਂ ਅਸੀਂ ਚਾਈਨਾ ਦੇ ਉੱਤੇ ਕੋਈ ਕਾਰਵਾਈ ਕਰਨੀ, ਜੋ ਵੀ ਸਾਡੇ ਕਮਾਂਡਰ ਬਾਰਡਰ ਦੇ ਉੱਤੋਂ ਜਾਂ ਹੋਰ ਤੋਂ ਰਿਪੋਰਟਾਂ ਭੇਜਦੇ, ਉਹਦੇ ਮੋਬਾਈਲ ਦੇ ਵਿੱਚ ਸੀਗੀਆਂ। ਬਹੁਤ ਹੋਰ ਵੀ ਬਹੁਤ ਸੀਕ੍ਰੇਟ ਜਿਹੜੀਆਂ ਮੈਂ ਤੁਹਾਡੇ ਮੀਡੀਆ ਸਾਹਮਣੇ ਨਹੀਂ ਦੱਸ ਸਕਦਾ ਉਹ। ਔਰ ਦੇਖੋ, ਕਰਨਲ ਬਾਠ ਸਾਹਿਬ ਦਾ ਇੱਕ ਤਾਂ ਉਹਨਾਂ ਨੇ ਆਇਡੈਂਟੀ ਕਾਰਡ ਖੋਹਿਆ ਜਦੋਂ ਵਿਖਾਉਣ ਟਾਈਮ ਤੇ, ਇੱਕ ਉਹਦਾ ਮੋਬਾਈਲ ਖੋਹਿਆ, ਤੀਜੀ ਚੀਜ਼ ਨੂੰ ਉਹਨਾਂ ਨੇ ਕੋਈ ਵੀ ਚੀਜ਼, ਨਾ ਉਹਦੀ ਕਾਰ ਖੋਹੀ, ਨਾ ਉਹਦਾ ਕੈਸ਼ ਖੋਹਿਆ, ਕੁਝ ਨਹੀਂ ਖੋਹਿਆ।
ਕਿਉਂ?
ਇੱਕ ਮੋਬਾਈਲ ਤੇ
ਇੱਕ ਮੋਬਾਈਲ, ਇੱਕ ਉਹਦਾ ਆਇਡੈਂਟੀ ਕਾਰਡ। ਆਇਡੈਂਟੀ ਕਾਰਡ ਇੱਕ ਐਡੀ ਸਾਡੇ ਵਾਸਤੇ ਇੱਕ ਐਡੀ ਬਹੁਤ ਮਤਲਬ ਵੀ ਚੀਜ਼ ਆ, ਉਹਨੂੰ ਅਸੀਂ ਜ਼ਰੂਰੀ ਚੀਜ਼ ਆ, ਉਹਦੀ ਜਾਨ ਤੋਂ ਹੀ ਵੱਧ ਕੇ ਪਿਆਰਾ ਰੱਖਦੇ ਹਾਂ ਅਸੀਂ ਉਹ।
ਜ਼ਰੂਰੀ ਚੀਜ਼ ਹੈ, ਹਾਂ।
ਹੁਣ ਕੌਣ ਕਹਿ ਸਕਦਾ ਕਿ ਉਹਦੀ ਉਹਨਾਂ ਨੇ ਸਕੈਨ ਨਾ ਕੀਤਾ ਹੋਵੇ, ਉਹਦੇ ਇੱਕ ਆਇਡੈਂਟੀ ਕਾਰਡ ਤੋਂ ਪੰਜ ਆਇਡੈਂਟੀ ਕਾਰਡ ਬਣਾ ਲਏ ਹੋਣ। ਹੋ ਸਕਦਾ ਉਹਦਾ ਆਇਡੈਂਟੀ ਕਾਰਡ ਕਿਸੇ ਹੋਰ ਏਰੀਏ 'ਚ ਸੁੱਟ ਕੇ ਬਣਾ ਦੇਣ। ਕੁਛ ਵੀ ਬਣਾ ਸਕਦੀ ਹੈ ਪੰਜਾਬ ਪੁਲਿਸ ਵੀ। ਉੱਥੋਂ ਆਇਡੈਂਟੀ ਕਾਰਡ ਮਿਲਿਆ, ਇਹਦਾ ਮਤਲਬ ਇੱਥੇ ਉਹਨੂੰ ਪਾਕਿਸਤਾਨ ਦੇ ਨਾਲ ਮਿਲੀ ਭੁਗਤੀ ਵੀ ਬਣਾ ਸਕਦੇ ਆ ਕਰਨਲ ਸਾਹਿਬ ਦੀ। ਕੁਛ ਵੀ ਬਣਾ ਸਕਦੇ ਆ। ਜਦੋਂ ਉਹਨਾਂ ਦਾ ਮੋਬਾਈਲ ਉਹਨਾਂ ਦੇ ਕੋਲੇ ਆ ਗਿਆ, ਕੁਛ ਵੀ ਮੈਸੇਜ ਕਰ ਸਕਦੇ ਆ ਉਹ ਉਹਦੇ ਵਿੱਚ, ਕੁਛ ਵੀ ਉਹਦੀ ਸੀਕ੍ਰੇਟ ਉਹਦੇ ਚੋਂ ਕੱਢ ਸਕਦੇ ਆ। ਅੱਜ ਕੱਲ੍ਹ ਤਾਂ ਜੋ ਆਰਮੀ ਹੈੱਡਕੁਆਟਰ ਦੇ ਵਿੱਚ ਕੰਪਿਊਟਰ ਦੇ ਵਿੱਚ ਹੈਗਾ, ਉਹ ਕਈ ਚੀਜ਼ਾਂ, ਸੀਕ੍ਰੇਟ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਉਹ ਆਪਦੇ ਮੋਬਾਈਲ 'ਚ ਰੱਖਣੀਆਂ ਪੈਂਦੀਆਂ, ਕੰਪਿਊਟਰ 'ਚ ਨਹੀਂ ਛੱਡਣੀਆਂ ਪੈਂਦੀਆਂ। ਬਾਕੀ ਆਇਡੈਂਟੀ ਕਾਰਡ ਤਾਂ ਕਿਤੇ ਵੀ ਵਰਤਿਆ ਜਾ ਸਕਦਾ ਉਹਦਾ।
ਕਰਨਲ ਸਾਹਿਬ ਇੰਨੀ ਰਾਤ ਨੂੰ ਉੱਥੇ ਕੀ ਕਰ ਰਹੇ ਸਨ?
ਦੇਖੋ ਜੀ, ਉਹ ਦਿੱਲੀ ਆਰਮੀ ਹੈੱਡਕੁਆਟਰ ਦੇ ਵਿੱਚ ਡਿਊਟੀ ਕਰਦੇ ਆ। ਉੱਥੋਂ ਉਹ ਕੋਈ 2-4 ਦਿਨਾਂ ਤੇ ਛੁੱਟੀ ਆਇਆ ਸੀ, ਰੱਬ ਜਾਣੇ ਕਿੰਨੇ ਕੁ ਛੁੱਟੀ ਆਇਆ ਸੀਗਾ। ਤੇ ਉਹ ਛੁੱਟੀ ਆਉਣ ਕਰਕੇ ਮਤਲਬ ਵੀ ਉਹਦਾ ਟ੍ਰੇਨ ਲੇਟ ਹੋ ਗਈ ਪਟਿਆਲੇ। ਉਹਦਾ ਬੇਟਾ ਉੱਥੋਂ ਨੂੰ ਆਪਦੀ ਕਾਰ ਦੇ ਵਿੱਚ ਲੈ ਕੇ ਆਇਆ, ਰੇਲਵੇ ਸਟੇਸ਼ਨ ਤੋਂ ਆਪਦੀ ਕਾਰ 'ਚ ਬਿਠਾ ਕੇ ਤੇ ਉਹ
ਮਤਲਬ ਸਿੱਧਾ ਕਰਨਲ ਸਾਹਿਬ ਦੀ ਡਿਊਟੀ ਤੋਂ ਘਰੇ ਆ ਰਹੇ ਸਨ, ਵਿੱਚ ਹੋਟਲ ਤੇ ਰੁਕ ਕੇ ਕੁਝ ਨਾਸ਼ਤਾ ਕਰਨ ਦੀ ਕੋਸ਼ਿਸ਼ ਕੀਤੀ ਤੇ ਉੱਥੇ ਝੜਪ ਹੋਈ ਆ।
ਘਰੇ ਆ ਰਹੇ ਸਨ। ਉੱਥੇ, ਹਾਂ ਜੀ, ਉਹ ਆ ਕੇ ਉਹਨਾਂ ਨੇ ਕਿਹਾ ਵੀ ਬੱਚਿਆਂ ਨੂੰ ਜਾ ਕੇ ਕਿਉਂ ਉਠਾਉਣਾ ਹੈ, ਵੀ ਸੁੱਤੇ ਹੋਣਗੇ ਬੱਚੇ, ਨਾਲ ਉਹਦਾ ਬੇਟਾ ਸੀ, ਉਹ ਜਾ ਕੇ ਸੌਂ ਜਾਣਗੇ, ਵੀ ਚਲ ਇੱਥੋਂ ਹੀ ਥੋੜ੍ਹਾ ਬਹੁਤਾ ਖਾ ਲੈਂਦੇ ਆ। ਉਹ ਖਾਣ ਕਰਕੇ ਪਿੱਛੋਂ ਇਹ ਜਿਹੜੇ ਭਗਵੰਤ ਮਾਨ ਦੇ ਪਾਲੇ ਹੋਏ ਗੁੰਡੇ ਆ,
ਇਹ ਕਿੱਥੋਂ ਆ ਰਹੇ ਸੀ ਪੁਲਿਸ?
ਇਹ ਖੋਤਿਆਂ ਦੇ ਜਿਹੜੇ ਸਟਾਰ ਲਾਏ ਆ, ਇਹ ਆ ਰਹੇ ਸੀ, ਇੱਕ ਬੰਦੇ ਦਾ ਮਰਡਰ ਕਰਕੇ ਆਏ ਆ, ਪੁਲਿਸ ਮੁਕਾਬਲਾ ਬਣਾ ਕੇ ਆਏ ਸੀਗੇ, ਜਿਹਦੇ ਉੱਤੇ 10 ਲੱਖ ਰੁਪਏ ਦਾ ਇਨਾਮ ਸੀਗਾ। ਪਰ ਮੈਂ ਉਹ ਵੀ ਸ਼ੱਕ ਦੇ ਘੇਰੇ ਚ ਆਉਂਦਾ ਹੈ, ਉਹ ਚੀਜ਼ ਵੀ ਸ਼ੱਕ ਦੇ ਘੇਰੇ ਚ ਆਉਂਦੀ ਹੈ। ਜੇ ਤੁਸੀਂ ਕਿਸੇ ਨਾਲ, ਤੁਸੀਂ ਇੱਕ ਚੂਹੇ ਨਾਲ ਮੁਕਾਬਲਾ ਕਰ ਲਓ ਤਾਂ ਚੂਹਾ ਵੀ ਤੁਹਾਡੇ ਨਾਲ ਮਾਰ ਜੂਗਾ। ਜੇ ਤੁਸੀਂ ਉਹਨਾਂ ਨਾਲ ਮੁਕਾਬਲਾ ਕਰਾਂਗੇ। ਤੁਸੀਂ ਇੱਕ ਅੰਮ੍ਰਿਤਧਾਰੀ ਆਦਮੀ ਸੀ ਉਹ, ਉਹਦੇ ਨਾਲ ਤੁਸੀਂ ਮੁਕਾਬਲਾ ਬਣਾ ਕੇ ਆ ਰਹੇ ਸੀ, ਮੁਕਾਬਲਾ ਕਰੇ, ਸ਼ਬਦ ਵੀ ਬੋਲੇ ਉਹਨਾਂ ਨੇ ਉਹਨੂੰ, ਉਹਦੇ ਨਾਲ ਮੁਕਾਬਲਾ ਕਰਕੇ ਇਹ ਵਿਖਾ ਕੇ ਆਏ ਆ ਕਿ ਅਸੀਂ ਬੰਦਾ ਮਾਰ ਕੇ ਆਏ। ਆਇਡੈਂਟੀ ਕਾਰਡ ਖੋਹਣ ਵੇਲੇ ਇਹਨਾਂ ਨੇ ਇਹ ਸ਼ਬਦ ਬੋਲੇ ਆ ਪੁਲਿਸ ਨੇ, ਪੁਲਿਸ ਦੇ ਉਹ ਇੰਸਪੈਕਟਰ ਨੇ ਸ਼ਬਦ ਬੋਲੇ ਆ ਕਿ ਅਸੀਂ ਇੱਕ ਮਰਡਰ ਕਰਕੇ ਆਏ ਆ, ਦੂਸਰਾ ਮਰਡਰ ਤੁਹਾਡਾ ਨਾ ਕਰਨਾ ਪੈ ਜੇ। ਫਿਰ ਉਹਦੇ ਬੇਟੇ ਨੇ ਆਇਡੈਂਟੀ ਕਾਰਡ ਮੰਗਿਆ ਕਿ ਮੇਰੇ ਪਿਤਾ ਜੀ ਦਾ ਆਇਡੈਂਟੀ ਕਾਰਡ ਦੇ ਦਿਓ, ਨਾਲ ਮੋਬਾਈਲ ਦੇ ਦਿਓ। ਉਹ ਕਹਿੰਦੇ ਤੁਸੀਂ ਸੁਬਹ ਤੱਕ ਬਚੋਗੇ ਤਾਂ ਫੇਰ ਹੀ ਤੁਹਾਨੂੰ ਆਇਡੈਂਟੀ ਕਾਰਡ ਤੇ ਮੋਬਾਈਲ ਤੁਹਾਡੇ ਕੰਮ ਆਊਗਾ। ਇੱਥੋਂ ਤੱਕ ਦੇ ਸ਼ਬਦ ਬੋਲੇ ਆ। ਉਹ ਤਾਂ ਮੈਂ ਤਾਂ ਵੀ
ਹੁਣ ਤੁਸੀਂ ਕੱਲ੍ਹ ਨੂੰ ਇਕੱਠ ਰੱਖਿਆ ਪਟਿਆਲੇ ਦੇ ਵਿੱਚ, ਜਦੋਂ ਆਪਾਂ ਇੰਟਰਵਿਊ ਕਰ ਰਹੇ ਹਾਂ, ਪਟਿਆਲੇ ਦੇ ਵਿੱਚ ਇੱਕ ਵੱਡਾ ਇਕੱਠ ਆ, ਉਸ ਇਕੱਠ 'ਚ ਦਿਖਾਉਣਾ ਕੀ ਚਾਹੁੰਦੇ ਹੋ?
ਅਸੀਂ ਉਹਦੇ ਵਿੱਚ ਆਪਦੀ ਜਿਹੜੇ ਹੈਗੇ ਆ, ਅਸੀਂ ਆਪਦਾ ਜਿਹੜੇ ਸਾਬਕਾ ਸੈਨਿਕ ਆ ਜਾਂ ਮੌਜੂਦਾ ਸੈਨਿਕ ਸਾਡੇ ਬਾਰਡਰਾਂ ਤੇ ਡਿਊਟੀਆਂ ਕਰੀ ਜਾਂਦੇ ਆ, ਉਹਨਾਂ ਦੇ ਪਰਿਵਾਰਾਂ ਨੂੰ ਉਹਨਾਂ ਨੇ ਫੋਨ ਕੀਤੇ ਆ। ਅਸੀਂ ਸਾਰੇ ਸਾਬਕਾ ਸੈਨਿਕ ਔਰ ਮੌਜੂਦਾ ਫੌਜੀਆਂ ਦੇ ਪਰਿਵਾਰ ਇਕੱਠੇ ਹੋ ਕੇ ਅਸੀਂ ਸਰਕਾਰ ਨੂੰ ਵਿਖਾਉਣਾ ਚਾਹੁੰਦੇ ਆ ਕਿ ਤੁਸੀਂ ਜਿਹੜਾ ਇਹ ਗਲਤ ਕੰਮ ਕੀਤਾ, ਇਹਦਾ ਸਾਨੂੰ ਇਨਸਾਫ ਦਿਓ। ਅਸੀਂ ਸਰਕਾਰ ਦੇ ਨਾਲ ਆਰ ਪਾਰ ਦੀ ਲੜਾਈ ਲੜਨੀ ਹੈ।
ਇਹਦੇ ਸਿੱਟੇ ਸਰਕਾਰ ਦੇ ਗਲਤ ਨਿਕਲਣਗੇ। ਕੀ ਬਠਿੰਡਾ ਛਾਉਣੀ ਹੈ ਨਹੀਂ? ਕੀ ਫਿਰੋਜ਼ਪੁਰ ਛਾਉਣੀ ਹੈ ਨਹੀਂ? ਕੀ ਪਟਿਆਲੇ ਛਾਉਣੀ ਹੈ ਨਹੀਂ? ਕਿੱਥੇ ਨਹੀਂ ਛਾਉਣੀ? ਜੇ ਸਾਨੂੰ ਲੋੜ ਪਈ ਤੇ ਪਟਿਆਲਾ ਸ਼ਹਿਰ ਪੂਰਾ ਪੂਰਾ ਘੇਰ ਕੇ ਜਿਹੜੇ ਜਿਹੜੇ ਉਹਦੇ ਖੋਤਿਆਂ ਨੂੰ ਸਟਾਰ ਲਾਏ ਨਾ, ਇਹਨੂੰ ਲੱਭ ਲਾਂਗੇ ਕਿੱਥੇ ਹੈਗੇ ਅਸੀਂ।
ਧਮਕੀ ਦੇ ਰਹੇ ਹੋ?
ਧਮਕੀ ਨਹੀਂ ਦੇ ਰਿਹਾ, ਇਹਨੂੰ ਸਰਕਾਰ ਕੁਛ ਹੀ ਸਮਝ ਲੇ। ਅਸੀਂ ਤਾਂ ਹੁਣ ਮਰੇ ਹੀ ਆ, ਸਾਡੀ ਬੇਇੱਜ਼ਤੀ ਕਰਤੀ ਉਹਨਾਂ ਤੋਂ ਅਸੀਂ ਮਰੇ ਹੀ ਚੰਗੇ ਆ। ਅਸੀਂ ਉਹ ਚਾਰੇ ਇੰਸਪੈਕਟਰਾਂ ਨੂੰ ਤੇ ਉਹ ਜਿਹੜੇ ਅੱਠੇ ਮੁਲਾਜ਼ਮਾਂ ਜਿਹੜੇ ਹੈਗੇ ਆ, ਉਹਨਾਂ ਨੂੰ ਅਸੀਂ ਚੂਹਿਆਂ ਦੇ ਖੁੱਡਾਂ ਦੇ ਵਿੱਚੋਂ ਕੱਢ ਦੇਣਾ, ਕੱਢ ਲਿਆਵਾਂਗੇ ਕਿੱਥੇ ਫਿਰਦੇ ਆ। ਯਾਰ, ਜਿਨ੍ਹਾਂ ਨੇ ਸਾਡੇ ਕਰਨਲ ਸਾਹਿਬ ਦੇ ਉੱਤੇ ਐਡਾ ਵੱਡਾ ਅਟੈਕ ਕਰਤਾ, ਬੁਰੀ ਤਰੀਕੇ ਨਾਲ ਕੁੱਟਿਆ, ਉਹ ਸਰਕਾਰੀ ਗੱਡੀਆਂ 'ਚ ਗਨਮੈਨ ਲੈ ਕੇ ਹਜੇ ਪਟਿਆਲੇ 'ਚ ਘੁੰਮ ਰਹੇ ਆ।
ਤੁਸੀਂ ਕੀ ਫਿਰ ਉਹਨਾਂ ਦਾ ਐਨਕਾਊਂਟਰ ਚਾਹੁੰਦੇ ਹੋ? ਬਣਦੀ ਕਾਰਵਾਈ ਤਾਂ ਕਰ ਦਿੱਤੀ ਗਈ ਹੈ।
ਜੇ ਉਹਨਾਂ ਨੇ ਡਿਸਮਿਸ, ਅਸੀਂ ਚਾਹੁੰਦੇ ਹਾਂ ਡਿਸਮਿਸ ਫਰੋਮ ਸਰਵਿਸ, ਕਿ ਉਹਨਾਂ ਨੂੰ ਸਰਵਿਸ ਤੋਂ ਕੱਢਿਆ ਜਾਵੇ। ਜਿਹੜੇ ਹੋਰ ਗਧਿਆਂ ਨੂੰ ਸਟਾਰ ਲਾਏ ਆ, ਉਹਨਾਂ ਨੂੰ ਵੀ ਪਤਾ ਲੱਗ ਜੇ। ਤੇ ਜਾਂ ਅਸੀਂ ਮੰਗ ਕਰਦੇ ਹਾਂ ਰਾਸ਼ਟਰਪਤੀ ਸਾਹਿਬ ਤੋਂ, ਅਸੀਂ ਇਸ ਤੋਂ ਬਾਅਦ ਦਿੱਲੀ ਰਾਸ਼ਟਰਪਤੀ ਸਾਹਿਬ ਨੂੰ ਮਿਲਾਂਗੇ ਇਦਾਂ ਹੀ ਪੂਰੇ ਦਾ ਪੂਰਾ।
ਇਹਦੇ ਲਈ ਇੱਕ ਇਨਕੁਆਇਰੀ ਟੀਮ ਵੀ ਬਿਠਾ ਦਿੱਤੀ ਗਈ, ਕਿ ਤੁਹਾਨੂੰ ਸੰਤੁਸ਼ਟੀ ਨਹੀਂ?
ਸਾਨੂੰ ਕੋਈ ਇਤਬਾਰ ਨਹੀਂਗਾ, ਸਾਨੂੰ ਮੁੱਖ ਮੰਤਰੀ ਦਾ ਇਤਬਾਰ ਨਹੀਂ ਤੇ ਮੁੱਖ ਮੰਤਰੀ ਦੇ ਅਫਸਰ ਆ ਸਾਰੇ। ਹੁਣ ਤੱਕ ਭਗਵੰਤ ਮਾਨ ਦਾ ਕੋਈ ਬਿਆਨ ਆਇਆ? ਇੱਕ ਵੀ ਬਿਆਨ ਨਹੀਂ ਦਿੱਤਾ ਉਹਨੇ। ਤੇ ਜਦੋਂ ਸਾਡਾ ਕੋਈ ਫੌਜੀ ਮਰ ਜੇ, ਸਾਡਾ ਪੈਸਾ, ਸਾਡਾ ਏਪੀਐਫ ਦਾ ਫੰਡ ਕਰੋੜ ਰੁਪਈਆ ਲੈ ਕੇ ਉਹਦੇ ਚੁੱਲ੍ਹੇ ਤੇ ਜਾ ਕੇ ਬਹਿ ਜਾਂਦਾ। ਇਹ ਸਾਰੇ ਫੌਜੀਆਂ ਨੂੰ ਮਰੇ ਭਾਲਦਾ ਕਿ ਕੋਈ ਮਰੇ ਤੇ ਮੈਂ ਉਹਦੇ ਚੁੱਲ੍ਹੇ ਤੇ ਜਾ ਕੇ ਬੈਠਾ, ਉਹਦੇ ਮਾਂ ਪਿਓ ਕੋਲ ਜਾਵਾਂ। ਜਿਉਂਦੇ ਫੌਜੀਆਂ ਨੂੰ ਕੁੱਟੀ ਜਾਂਦਾ ਇਹ ਭਗਵੰਤ ਮਾਨ। ਇਹ ਤੇ ਅਸੀਂ ਕਿਵੇਂ ਇਤਬਾਰ ਕਰ ਲਾਂਗੇ? ਕਿਵੇਂ ਇਤਬਾਰ ਕਰ ਲਾਂਗੇ ਇਹਦੇ ਉੱਤੇ ਅਸੀਂ? ਜੇ ਜਦੋਂ ਦੀ ਇਹਨਾਂ ਦੀ ਸਰਕਾਰ ਆਈ ਹੈ, ਉਦੋਂ ਦੇ ਕਿੰਨੇ ਕਾਂਡ ਹੋ ਗਏ? ਤੁਸੀਂ ਪੱਤਰਕਾਰ ਸਾਹਿਬ ਪੁੱਛ ਲਓ। ਮੇਰਾ ਅਵਤਾਰ ਸਿੰਘ ਫਖਰਸਰ ਵਾਲਾ ਕਾਂਡ ਹੋਇਆ, ਸਰਜੀਤ ਸਿੰਘ ਜੀ ਦਾ ਜਲੰਧਰ ਹੋਇਆ, ਤਰਨ ਤਾਰਨ ਹੋਇਆ, ਆ ਪੁਸ਼ਪਿੰਦਰ ਜੀ ਦਾ ਹੋਇਆ, ਜੀਓ ਜੀ ਨੇ ਸਾਰੇ ਕੱਢ ਤੇ। ਇੱਕ ਸਾਡੇ ਹੌਲਦਾਰ ਸਾਹਿਬ ਸੀਗੇ ਨਾ 1971 ਦੇ ਸਾਡੇ ਸ਼ਹੀਦ, ਉਹਦੇ ਸੀਡੀਪੀਓ ਬੇਟਾ, ਮੈਂ ਨਾਮ ਭੁੱਲ ਗਿਆ, ਉਹ ਉਹਨਾਂ ਨੇ ਜਿਹੜੇ ਆਪਣੇ ਆਂਗਣਵਾੜੀ 'ਚ ਰਾਸ਼ਨ ਆਉਂਦਾ, ਉਹਦੀ ਉਹਨੇ ਪਾਈ ਵੀ ਇਹ ਰਾਸ਼ਨ ਗਲਤ ਆ ਰਿਹਾ, ਬੱਚੇ ਬਿਮਾਰ ਹੋ ਜਾਣਗੇ, ਚੱਕ ਕੇ ਉਹਨੂੰ ਸਸਪੈਂਡ ਕਰਤਾ। ਇਹ ਇਹਨਾਂ ਦੀ ਆਪ ਪਾਰਟੀ ਦੀ ਸਰਕਾਰ ਜਦੋਂ ਦੀ ਆਈ ਹੈ, ਇਹ ਇਹਨਾਂ ਨੇ ਫੌਜੀਆਂ ਨੂੰ ਤਾਂ ਖਤਮ ਕਰਨ ਵਾਸਤੇ ਇਹਨਾਂ ਨੇ ਕੋਈ ਕਸਮ ਖਾ ਰੱਖੀ ਹੈ, ਕਿਉਂਕਿ ਇਹਨਾਂ ਦੇ ਪਰਿਵਾਰ ਦੇਖੋ, ਚੀਮਾ ਸਾਹਿਬ ਫੌਜੀ ਦਾ ਬੇਟਾ ਹੈ, ਬਲਕਾਰ ਸਿੰਘ ਸਿੱਧੂ ਫੌਜੀ ਦਾ ਬੇਟਾ ਹੈ, ਹੋਰ ਵੀ ਹੈਗੇ ਆ, ਮੈਂ ਕਿਹਦੇ ਕਿਹਦੇ ਨਾਲ ਲਵਾਂ, ਚਾਰ ਪੰਜ ਇਹਨਾਂ ਦੇ ਜਿਹੜੇ ਐਮਐਲਏ ਮੰਤਰੀ ਆ, ਉਹ ਫੌਜੀਆਂ ਦੇ ਬੇਟੇ ਆ।
ਤੁਸੀਂ ਕੱਲ੍ਹ ਵਾਲੇ ਇਕੱਠ ਦੇ ਵਿੱਚ ਦੱਸਣਾ ਚਾਹੁੰਦੇ ਹੋ ਕਿ ਫੌਜੀਆਂ ਦਾ ਇਕੱਠ ਇੰਨਾ ਪੰਜਾਬ ਦੇ ਵਿੱਚ, ਜਾਂ ਫਿਰ ਕੋਈ ਘਿਰਾਓ ਕਰਨ ਜਾ ਰਹੇ ਹੋ, ਜਾਂ ਕੀ ਅਲਟੀਮੇਟ ਕੀ ਹੈ ਤੁਹਾਡਾ?
ਅਸੀਂ ਇਹ ਅਲਟੀਮੇਟ ਇਹ ਦੇ ਰਹੇ ਹਾਂ ਉਹਨਾਂ ਨੂੰ ਕਿ ਇਹਨਾਂ ਨੂੰ ਡਿਸਮਿਸ ਕੀਤਾ ਜਾਵੇ। ਜੇ ਡਿਸਮਿਸ ਇਹਨਾਂ ਨੂੰ ਨਹੀਂ ਕੀਤਾ ਜਾਂਦਾ ਤੇ ਫਿਰ ਸਰਕਾਰ ਦੇ ਨਾਲ ਆਰ ਪਾਰ ਦੀ ਲੜਾਈ ਕਰਨ ਵਾਸਤੇ ਉੱਤੇ ਐਲਾਨ ਕਰਾਂਗੇ।
ਹੋਟਲ ਮਾਲਕ ਦੇ ਕਹਿਣ ਤੇ ਉਹ ਕਹਿੰਦੇ ਕਾਰਵਾਈ ਕਰ ਦਿੱਤੀ ਅਸੀਂ। ਕੀ ਤੁਸੀਂ ਚਾਹੁੰਦੇ ਕਿ ਉਹਦੀ ਪਤਨੀ ਦੇ ਕਹਿਣ ਤੇ ਕਾਰਵਾਈ ਹੋਵੇ, ਜਾਂ ਉਸ ਮੁੰਡੇ ਦੇ ਕਹਿਣ ਤੇ ਕਾਰਵਾਈ ਹੋਵੇ, ਜਾਂ ਕਰਨਲ ਸਾਹਿਬ ਦੇ ਕਹਿਣ ਤੇ ਹੋਵੇ?
ਅਸੀਂ ਕਹਿੰਦੇ ਆ ਕਿ ਕਰਨਲ ਸਾਹਿਬ ਉੱਥੇ ਸੀਗੇ, ਉਹਦੇ ਤੋਂ ਜਦੋਂ ਉਹਨਾਂ ਨੇ ਸਿਰ 'ਚ ਕੁਛ ਮਾਰਿਆ ਤਾਂ ਬੇਹੋਸ਼ ਹੋ ਗਏ। ਉਹਨਾਂ ਦਾ ਬੇਟਾ ਉੱਥੇ ਮੌਕੇ ਤੇ ਮੌਜੂਦ ਸੀਗਾ।
ਉਹਨਾਂ ਦੇ ਪਰਿਵਾਰ, ਉਹਦੀ ਮਾਤਾ, ਉਹਨੇ ਆਪਦੀ ਮਾਤਾ ਨੂੰ ਜਾ ਕੇ ਗੱਲਬਾਤ ਦੱਸੀ ਆ, ਉਹਦੇ ਪਰਿਵਾਰ ਨਹੀਂ FIR ਹੋਵੇ। ਕਰਨਲ ਸਾਹਿਬ ਨਹੀਂ ਹੋਵੇ, ਕੋਈ ਕਰਨਲ ਸਾਹਿਬ ਨੂੰ ਤਾਂ ਉਹਨਾਂ ਨੇ ਬੇਹੋਸ਼ ਹੀ ਕਰਤਾ ਮਾਰ ਕੇ ਉਹਦੇ ਸਿਰ 'ਚ। ਉਹਦਾ ਬੇਟਾ ਉੱਥੇ ਮੌਕੇ ਤੇ ਸੀਗਾ, ਉਹਦੇ ਬੇਟੇ ਦੇ ਬਿਆਨਾਂ ਦੇ ਉੱਤੇ ਪਰਚਾ ਹੋਵੇ। ਹੋਟਲ ਵਾਲਾ ਤਾਂ ਕੱਲ੍ਹ ਨੂੰ ਮੁੱਕਰ ਜੂਗਾ।
ਇਹ ਹੋਟਲ ਵਾਲਾ ਫੈਸਲਾ ਪੁਲਿਸ ਨੇ ਆਪਦੇ ਬੰਦੇ ਬਚਾਉਣ ਦੇ ਲਈ ਕੀਤਾ?
ਹਾਂਜੀ, ਹਾਂਜੀ, ਇਹਨਾਂ ਨੇ ਆਪਦੇ ਬੰਦੇ ਬਚਾਉਣ ਵਾਸਤੇ ਕੀਤਾ। ਕੱਲ੍ਹ ਨੂੰ ਉਹ FIR ਵਾਪਸ ਲੈ ਲੂਗਾ ਵੀ ਮੈਂ ਆਪਦੀ ਵਾਪਸ ਲੈਣਾ ਇਹ ਕੇਸ ਦੀ। ਹੁਣ ਉਹ ਜਿਹੜੀ ਹੈ ਪੰਜਾਬ ਪੁਲਿਸ ਸਬੂਤ ਮਿਟਾਉਣ ਤੇ ਹੋਈ ਵੀ ਹੈ। ਨਾਨਕ ਸਿੰਘ SSP ਖੁਦ ਸਬੂਤ ਮਿਟਾਉਣ ਦੇ ਉੱਤੇ ਲੱਗਿਆ ਪਿਆ ਹੈ। ਉਹਦੀ ਮੈਡਮ ਨੂੰ ਸੱਦ ਕੇ ਉਹਦੇ ਹੱਥ ਪੈਰੀਂ ਹੱਥ ਲਵਾਉਣ ਤੱਕ ਜਾ ਰਿਹਾ ਉਹਨਾਂ ਪੁਲਿਸ ਮੁਲਾਜ਼ਮਾਂ ਤੋਂ।
ਦੋਵੇਂ ਧਿਰਾਂ ਤੁਸੀਂ ਰੱਖਿਆ ਕਰਨ ਵਾਲੇ ਹੋ, ਸਾਰਿਆਂ ਦੇ ਤੁਹਾਡੀਆਂ ਡਿਊਟੀਆਂ ਲੱਗੀਆਂ, ਤੁਸੀਂ ਇਹ ਅਹੁਦੇ ਮਤਲਬ ਕਿ ਵਰਦੀ ਪਾ ਲੈਂਦੇ ਹੋ ਤੇ ਤੁਹਾਡਾ ਫਰਜ਼ ਬਣ ਜਾਂਦਾ। ਦੋਵੇਂ ਆਪਸ 'ਚ ਹੀ ਉਲਝ ਗਏ।
ਦੇਖੋ ਜੀ, ਜਦੋਂ ਅਸੀਂ ਦੇਸ਼ ਦੀ ਸੇਵਾ ਕਰਨ ਵਾਸਤੇ ਆਪਦੇ ਪਰਿਵਾਰ ਦੀ ਪਰਵਾਹ ਨਹੀਂ ਕਰਦੇ, ਤੇ ਜਦੋਂ ਅਸੀਂ ਆਪਦੇ ਘਰੇ ਆਉਂਦੇ ਹਾਂ ਤੇ ਸਾਡੇ ਪਰਿਵਾਰ ਨੂੰ ਸਾਡੇ ਸਾਹਮਣੇ ਕੁੱਟਿਆ ਜਾ ਰਿਹਾ, ਸਾਨੂੰ ਕੁੱਟਿਆ ਜਾ ਰਿਹਾ ਪੰਜਾਬ ਪੁਲਿਸ ਵੱਲੋਂ, ਤੇ ਫਿਰ ਸਾਡੇ ਕੀ ਲੱਗਦੇ ਆ ਇਹ? ਅਸੀਂ ਤਾਂ ਕਹਿੰਦੇ ਰਾਸ਼ਟਰਪਤੀ ਰਾਜ ਲੱਗੇ ਤੇ ਫੌਜ ਦੇ ਕੋਈ ਪਾਵਰ ਆਵੇ ਤੇ ਫਿਰ ਪਾ ਪਾ ਕੇ ਡੀਟੀ ਨਾ ਇਹਨਾਂ ਨੂੰ, ਤੇ ਇਹਨਾਂ ਨੂੰ ਖੁੱਡਾਂ ਚੋਂ ਅਸੀਂ ਕੱਢਾਂਗੇ। ਇਹ ਪੰਜਾਬ ਪੁਲਿਸ ਵਾਲੇ ਜਿਹੜੇ ਗਧਿਆਂ ਨੂੰ ਸਟਾਰ ਲਾਏ ਆ ਨਾ, ਇਹਨਾਂ ਪਰ ਅਸੀਂ ਕੱਢਾਂਗੇ। ਅਸੀਂ ਦੱਸਾਂਗੇ ਵੀ ਪਬਲਿਕ ਦੀ ਸੇਵਾ ਕਿਵੇਂ ਕਰੀਦੀ ਹੁੰਦੀ ਹੈ।
ਉਹਨਾਂ ਦਾ ਤਰੀਕਾ ਸਹੀ ਨਹੀਂਗਾ?
ਨਹੀਂ ਸਹੀ ਤਰੀਕਾ।
ਸਾਰੇ ਅਫਸਰਾਂ ਦਾ ਸਹੀ ਨਹੀਂ?
ਨਹੀਂ, ਕੋਈ ਸਾਰੇ ਨਹੀਂ ਹੈ, ਵਿੱਚੋਂ ਕੋਈ 10% ਸਹੀ ਵੀ ਹੈਗੇ ਆ। ਸਾਰੇ ਚੰਗੇ ਵੀ ਨਹੀਂ, ਸਾਰੇ ਮਾੜੇ ਵੀ ਨਹੀਂ, ਪਰ 10% ਹੀ ਸਹੀ ਹੈ। ਪਰ ਬਾਕੀ ਸਾਰਾ ਟੋਲਾ ਇਹੋ ਜਿਹਾ ਹੀ ਹੈ, ਗਾਂਧੀ ਦੇ ਨੋਟਾਂ ਵਾਲਾ ਹੈ। ਗਾਂਧੀ ਦੇ ਨੋਟ ਦੇ ਦਿਓ, ਤੁਸੀਂ ਜੋ ਮਰਜ਼ੀ ਕਰਾ ਲਓ।
ਹੋ ਸਕਦਾ ਕਿ ਤੁਹਾਨੂੰ ਸਰਕਾਰ ਦੇ ਕਹਿਣ ਤੇ ਉਹ ਕਹਿਣ ਵੀ ਧਰਨਾ ਨਹੀਂ ਲੱਗਣ ਦਿੱਤਾ ਜਾਣਾ, ਉਹ ਰੋਕਣ, ਫਿਰ ਕੀ ਕਰੋਗੇ?
ਲੜਾਂਗੇ, ਲੜਾਂਗੇ ਜਿਵੇਂ ਲੜਿਆ ਗਿਆ। ਜਿੱਥੇ ਰੋਕਣਗੇ ਉੱਥੇ ਰੋਕ ਕੇ ਉੱਥੇ ਨਾਅਰੇਬਾਜ਼ੀ ਕਰ ਦਿਆਂਗੇ, ਰੋਡ ਬਲੌਕ ਕਰ ਦਿਆਂਗੇ। ਇਦੋਂ ਦੱਸੋ ਵੀ ਇੱਕ ਕਰਨਲ ਦੇ ਨਾਲ ਐਡੀ ਭੈੜੀ ਤਰੀਕੇ ਨਾਲ ਕੁੱਟਮਾਰ ਕੀਤੀ ਹੈ ਇੱਕ ਪੁਲਿਸ ਦੇ ਚਾਰ ਇੰਸਪੈਕਟਰਾਂ ਨੇ, 12 ਮੁਲਾਜ਼ਮਾਂ ਨੇ। ਉਹ ਇਹਦੇ ਨਾਲੋਂ ਤਾਂ ਫਿਰ ਅਸੀਂ ਮਰੇ ਚੰਗੇ ਆਂ। ਅਸੀਂ ਤਾਂ ਰਾਸ਼ਟਰਪਤੀ ਅੱਗੇ
ਕਿੰਨਾ ਇਕੱਠ ਕਰਨ ਜਾ ਰਹੇ ਹੋ ਪਟਿਆਲੇ ਦੀ ਧਰਤੀ ਤੇ?
ਮੇਰੇ ਹਿਸਾਬ ਨਾਲ ਦੇਖੋ ਜੀ, ਸਾਡੇ ਜਿਹੜੇ ਸਾਨੂੰ ਪਿਆਰ ਕਰਨ ਵਾਲੇ ਫੌਜੀਆਂ ਨੂੰ, ਉਹ ਵੀ ਆ ਰਹੇ ਆ, ਸਾਬਕਾ ਸੈਨਿਕ ਵੀ ਆ ਰਹੇ ਆ, ਜਿਹੜੇ ਸਾਡੇ ਮੌਜੂਦਾ ਉੱਥੇ ਸਰਵਿਸ ਕਰ ਰਹੇ ਆ, ਉਹਨਾਂ ਦੇ ਪਰਿਵਾਰ ਵੀ ਪਹੁੰਚ ਰਹੇ ਆ, ਫੈਮਿਲੀ ਪਰਿਵਾਰ ਸਾਰਾ ਉੱਥੇ ਪਹੁੰਚ ਰਿਹਾ ਹੈ। ਅਜੇ ਤੱਕ ਅਸੀਂ ਆਪਦੇ ਫੌਜੀਆਂ ਨੇ ਕੀਤਾ, ਉਸ ਤੋਂ ਬਾਅਦ ਅਸੀਂ ਕਿਸਾਨ ਯੂਨੀਅਨ ਜਾਂ ਹੋਰ ਜਥੇਬੰਦੀਆਂ ਹੈਗੀਆਂ, ਉਹਨਾਂ ਦਾ ਵੀ ਸਹਿਯੋਗ ਲਵਾਂਗੇ।
5000, 10,000, 20,000, 50,000?
ਨਹੀਂ ਜੀ, ਇਹ ਤਾਂ ਲੱਖਾਂ 'ਚ ਜਾਊਗਾ ਜੀ ਇਕੱਠ।
ਅੱਛਾ, ਲੱਖ ਸੈਨਿਕ ਦਾ ਇਕੱਠ ਤੁਸੀਂ ਪਟਿਆਲੇ ਦੀ ਧਰਤੀ ਤੇ
ਧਰਤੀ ਤੇ ਕਰਾਂਗੇ ਜੀ। ਦਿੱਲੀ ਤੋਂ ਆ ਰਹੇ ਆ ਜੀ, ਦਿੱਲੀ ਤੋਂ ਆ ਰਹੇ ਸਾਡੇ ਸਾਬਕਾ ਸੈਨਿਕ ਜੀ। ਵੀਰਬਿੰਦਰ ਸਿੰਘ ਜੀ ਸਾਡੇ ਆ ਰਹੇ ਲੈ ਕੇ, ਸਾਡੇ ਜੀ ਰਾਜਸਥਾਨ ਚੋਂ ਆ ਰਹੇ ਆਪਣੇ ਰਜਿੰਦਰ ਸਿੰਘ ਜੀ ਫੌਜੀ ਜੀ, ਹਰਿਆਣੇ ਚੋਂ ਆ ਰਹੇ ਆ ਜੀ ਲੈ ਕੇ, ਹਿਮਾਚਲ ਚੋਂ ਵੀ ਆ ਰਹੇ ਆ ਜੀ।
ਚਾਰ ਪੰਜ ਸਟੇਟਾਂ ਦਾ ਜ਼ਿਆਦਾ ਤੋਂ ਜ਼ਿਆਦਾ ਸਾਡਾ ਜਿਹੜਾ ਪੰਜਾਬ ਦਾ ਇਕੱਠ ਹੈ, ਬਾਕੀ ਦੂਜੀਆਂ ਸਟੇਟਾਂ ਦੇ ਵਿੱਚੋਂ ਸਾਡੀਆਂ ਜਿਹੜੀਆਂ ਜਥੇਬੰਦੀਆਂ ਉਹ ਆ ਰਹੀਆਂ ਸਾਰੀਆਂ। ਜਿਹੜੀ ਸਾਡੀ ਇੰਡੀਆ ਲੈਵਲ ਦੀ ਜਥੇਬੰਦੀ ਬਣੀ ਹੈ, ਉਹਨਾਂ ਨੇ ਵੀ ਇਹ ਮੈਸੇਜ ਪਾਇਆ ਹੈ, ਇਹ ਯੂਪੀ ਚੋਂ ਵੀ ਆ ਰਿਹਾ ਹੈ।
ਜੇ ਤੁਹਾਡੇ ਕਰਨਲ ਦੀ ਥਾਂ ਕੋਈ ਆਮ ਬੰਦਾ ਹੁੰਦਾ, ਕੀ ਫਿਰ ਉਹਦੇ ਲਈ ਇੰਨਾ ਇਕੱਠ ਹੁੰਦਾ? ਉਹਦੇ ਲਈ ਇਹ ਲੜਾਈ ਲੜੀ ਜਾਂਦੀ ਜਾਂ ਫਿਰ ਉਹ ਵਿਸਰ ਜਾਂਦੀ ਕਿ ਉਹਦਾ ਕੋਈ ਨਹੀਂ ਵਾਲੀ ਵਾਰਸ?
ਦੇਖੋ ਜੀ, ਇਹ ਗੱਲਾਂ ਹੁੰਦੀਆਂ ਆਈਆਂ, ਇਹ ਗੱਲਾਂ ਇਹ ਕਰਦੇ ਆਏ ਆ ਪੁਲਿਸ ਮੁਲਾਜ਼ਮ ਤੇ ਆਪ ਪਾਰਟੀ ਦੀ ਸਰਕਾਰ, ਤੇ ਇਹਨਾਂ ਨੇ ਉਹ ਗੱਲਾਂ ਕਰਦੇ ਕਰਦੇ ਨੇ ਆ ਕੇ ਤੇ ਇੱਕ ਸਾਡੇ ਕਰਨਲ ਨੂੰ ਕੁੱਟਿਆ, ਨਾਲੇ ਉਹਨੇ ਆਇਡੈਂਟੀ ਕਾਰਡ ਵਿਖਾਤਾ, ਆਇਡੈਂਟੀ ਕਾਰਡ ਵਿਖਾਤਾ, ਬੰਦੇ ਨੂੰ ਪਤਾ ਹੈ ਕਿ ਆਹ ਕਰਨਲ ਪੁਸ਼ਪਿੰਦਰ ਸਿੰਘ ਬਾਠ ਲਿਖਿਆ ਉੱਤੇ।
ਇਹ ਮਾਮਲਾ ਬਹੁਤ ਜ਼ਿਆਦਾ ਭਖਿਆ ਹੈ। ਕੀ ਇਹ ਪੰਜਾਬ ਦੇ ਮੁੱਖ ਮੰਤਰੀ ਦੇ ਧਿਆਨ 'ਚ ਨਹੀਂ ਕਿ ਉਹਨੇ ਬੈਠ ਕੇ ਕਿਹਾ ਹੋਵੇ ਵੀ ਸੁਲਝਾ ਲੈਂਦੇ ਇਸ ਮਸਲੇ ਨੂੰ?
ਅੱਜ ਤੱਕ ਉਹਨਾਂ ਨੇ ਕੋਈ ਅੱਜ ਤੱਕ ਬਿਆਨ ਹੀ ਨਹੀਂ ਦਿੱਤਾ ਉਹਨੇ। ਅੱਜ ਤੱਕ ਮੁੱਖ ਮੰਤਰੀ ਭਗਵੰਤ ਮਾਨ ਦਾ ਬਿਆਨ ਹੀ ਨਹੀਂ ਆਇਆ ਹੈਗਾ।
ਇਸ ਮਸਲੇ ਤੇ ਕੋਈ ਬਿਆਨ ਨਹੀਂ?
ਕੋਈ ਬਿਆਨ ਨਹੀਂ, ਅੱਜ ਤੱਕ ਦਾ ਬਿਆਨ ਨਹੀਂ ਆਇਆ ਹੈਗਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਅਵਤਾਰ ਸਿੰਘ ਫੱਕਰ ਸਰ ਜੀ। ਤੁਸੀਂ ਕੱਲ੍ਹ ਨੂੰ ਪਟਿਆਲੇ ਦੀ ਧਰਤੀ ਤੇ ਇਕੱਠ ਕਰਨ ਜਾ ਰਹੇ ਹੋ ਤੇ ਉੱਥੇ ਇਕੱਠ ਦੇ ਵਿੱਚ ਇਹ ਹੋਣ ਜਾ ਰਿਹਾ ਹੈ ਕਿ ਫੈਸਲਾ ਕੀ ਨਿਕਲਦਾ। ਪੁਲਿਸ ਕਹਿੰਦੀ ਕਿ ਅਸੀਂ ਬਣਦੀ ਕਾਰਵਾਈ ਕਰ ਦਿੱਤੀ ਗਈ ਆ, ਅਸੀਂ ਚਾਹੁੰਦੇ ਹਾਂ ਕਿ ਇਹ ਧਰਨਾ ਨਾ ਲਾਉਣ, ਪਰ ਪਰਿਵਾਰ ਦਾ, ਉਹਦੀ ਪਤਨੀ ਦਾ, ਉਹਨਾਂ ਦੇ ਨਾਲ ਸੰਗੀ ਸਾਥੀ ਅਵਤਾਰ ਸਿੰਘ ਫੱਕਰ ਸਰ ਜਾਂ ਜਿਵੇਂ ਇਹ ਮੁਕਤਸਰ ਸਾਹਿਬ ਤੋਂ ਨੇ, ਇਹਨਾਂ ਦਾ ਵੀ ਪਿਛਲੇ ਦਿਨੀਂ ਇੱਕ ਪੰਜਾਬ ਪੁਲਿਸ ਮੁਲਾਜ਼ਮ ਦੇ ਨਾਲ ਥਾਣੇ ਦੇ ਵਿੱਚ ਗਿਆਂ ਦੇ ਨਾਲ ਇਹਨਾਂ ਦੀ ਬੇਇੱਜ਼ਤੀ ਕੀਤੀ ਜਾਂ ਉਹ ਇੱਕ ਰੌਲਾ ਪਿਆ ਸੀ। ਉਦੋਂ ਵੀ ਇੱਕ ਮੁਕਤਸਰ ਦੀ ਧਰਤੀ ਤੇ ਬਹੁਤ ਵੱਡਾ ਇਕੱਠ ਹੋਇਆ ਸੀਗਾ। ਹੁਣ ਇਸੇ ਤਰ੍ਹਾਂ ਦਾ ਇਕੱਠ ਪਟਿਆਲੇ ਹੋ ਰਿਹਾ। ਉਦੋਂ ਇਹਨਾਂ ਦਾ ਰੈਂਕ ਛੋਟਾ ਸੀਗਾ, ਇਹ ਆਪ 'ਚ ਵੀ ਧੜੇਬਾਜ਼ੀਆਂ ਸੀ, ਇਹ ਵੀ ਇਕੱਠੇ ਹੋਏ ਆ। ਕੀ ਉੱਥੋਂ ਜਿਹੜਾ ਇੱਕ ਮੁਲਾਜ਼ਮ ਬਤੌਰ ਡਿਊਟੀ ਨਿਭਾ ਰਿਹਾ, ਡਿਊਟੀ ਤੋਂ ਘਰੇ ਆ ਰਿਹਾ, ਉਹਦੇ ਇਸ ਤਰ੍ਹਾਂ ਗਲ ਪੈ ਜਾਣਾ ਕਿੰਨੀ ਕੁ ਸਿਆਣਪ ਤੇ ਲਿਆਕਤ ਵਾਲੀ ਗੱਲ ਆ, ਕਿੰਨੇ ਕੁ ਜ਼ਿੰਮੇਵਾਰ ਅਫਸਰ ਵਾਲੀ ਗੱਲ ਆ? ਉਹਨਾਂ ਦੇ ਵਿੱਚੋਂ ਕੋਈ ਵੀ ਛੋਟੇ ਰੈਂਕ ਦਾ ਅਫਸਰ ਨਹੀਂ ਹੋਊਗਾ, ਕਿਉਂਕਿ ਇੱਕ ਬਹੁਤ ਵੱਡੇ ਮਿਸ਼ਨ ਤੋਂ ਇੱਕ ਬਹੁਤ ਵੱਡੀ ਉਹ ਆਪਦੇ ਜਿਹਨੇ ਸਫਲਤਾ ਕਰਕੇ ਆਏ ਸੀ, ਉਹ ਕਸੂਰਵਾਰ ਸੀ, ਬੇਕਸੂਰ ਸੀ, ਇਹ ਇੱਕ ਆਉਣ ਵਾਲਾ ਵਿਸ਼ਾ ਹੈ। ਪਰ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਪਿੱਛੇ ਹੋਈ, ਉਦੋਂ ਅਗਲੇ ਪਾਸੇ ਫਿਰ ਆ ਕੇ ਹੋਈ ਕਿ ਇੱਕ ਅਫਸਰ ਦੇ ਜਿਹੜੇ ਆ ਉਹ ਗਲ ਪੈ ਗਏ ਤੇ ਅਫਸਰ ਦੇ ਗਲ ਪੈ ਕੇ ਉਹਦੀ ਬਾਂਹ ਵੀ ਤੋੜੀ ਗਈ, ਉਹਦੇ ਬੱਚੇ ਦੇ ਸਾਹਮਣੇ ਪਿਓ ਨੂੰ ਕੁੱਟਿਆ ਗਿਆ ਤੇ ਪਿਓ ਦੇ ਸਾਹਮਣੇ ਪੁੱਤ ਨੂੰ ਕੁੱਟਿਆ ਗਿਆ। ਕੀ ਉਹ ਵੱਡਾ ਹੋ ਕੇ ਇਸ ਖਾਕੀ ਦੇ ਲਈ ਸੋਚੇਗਾ ਕਿ ਇਹ ਖਾਕੀ ਜਿਹੜੀ ਆ ਆਮ ਲੋਕਾਂ ਦੇ ਲੀੜੇ ਪਾੜਦੀ ਆ, ਬਾਹਾਂ ਤੋੜਦੀ ਆ, ਸਿਰ ਪਾੜਦੀ ਆ, ਜਾਂ ਫਿਰ ਇਹ ਸੋਚੂਗਾ ਕਿ ਪੁੱਤ ਤੂੰ ਹੁਣ ਮੈਂ ਫੌਜ ਦੇ ਵਿੱਚ ਡਿਊਟੀ ਕੀਤੀ ਆ ਤੇ ਤੂੰ ਪੁਲਿਸ ਦੇ ਵਿੱਚ ਡਿਊਟੀ ਕਰ? ਇਹ ਵੀ ਇੱਕ ਵੱਡਾ ਵੱਡਾ ਅੰਤਰ ਖੜਾ ਹੋਊਗਾ। ਇਹ ਇੱਕ ਆਮ ਉਹਨਾਂ ਦੇ ਪਰਿਵਾਰ ਲਈ ਨਹੀਂ, ਇਹ ਸਾਰੇ ਫੌਜੀਆਂ ਲਈ ਖੜਾ ਹੋਊਗਾ। ਬਹੁਤ ਸਾਰੀ ਪੁਲਿਸ ਚੰਗੀ ਹੈ, ਪਰ ਪਿੱਛੇ 80 ਦੇ ਦਹਾਕੇ ਤੋਂ ਲੈ ਕੇ 92, 95 ਤੱਕ ਜੋ ਪੁਲਿਸ ਦੇ ਕਾਰੇ ਰਹੇ, ਉਸ ਚੀਜ਼ ਤੋਂ ਵੀ ਲੋਕ ਖਫਾ ਨੇ। ਡਰ ਹੈ ਕਿ ਹੁਣ ਫਿਰ ਉਹ ਨਾ ਮਾਹੌਲ ਬਣਾ ਦਿੱਤਾ ਜਾਵੇ ਪੰਜਾਬ ਦੇ ਵਿੱਚ ਕਿ ਕਿਤੇ ਖਤਰਨਾਕ ਹੋ ਜਾਵੇ, ਪੰਜਾਬ ਦੀ ਨੌਜਵਾਨੀ ਨੂੰ ਫਿਰ ਨਾ ਵੱਢ ਲਿਆ ਜਾਵੇ। ਜੇ ਕਿ ਜਦੋਂ ਫਸਲ ਪੱਕਦੀ ਹੈ, ਉਹਦੀ ਵਾਢੀ ਦੀ ਤਿਆਰੀ ਕੀਤੀ ਜਾਂਦੀ ਹੈ। ਕੀ ਪੰਜਾਬ ਦੇ ਨਾਲ ਉਸੇ ਤਹਿਤ ਹੋ ਰਿਹਾ? ਕਦੀ ਗੈਂਗਸਟਰ ਕਹਿ ਕੇ ਮਾਰ ਦੇਣਾ, ਕਦੀ ਖਾੜਕੂ ਕਹਿ ਕੇ ਮਾਰ ਦੇਣਾ ਤੇ ਕਦੀ ਕਿਸ ਤਰੀਕੇ ਦੇ ਨਾਲ ਮਾਰ ਦੇਣਾ। ਜੇ ਕਸੂਰਵਾਰ ਆ, ਉਹਦੀ ਬਣਦੀ ਕਾਰਵਾਈ ਕੀਤੀ ਜਾਵੇ। ਕਾਨੂੰਨ ਕਾਹਦੇ ਲਈ ਬਣਿਆ? ਤਰੀਕੇ ਨਾਲ ਹੁੰਦਾ ਸਭ ਕੁਝ।
ਜਿਹੜਾ ਉਹ ਹੋਇਆ, ਉਹ ਕਾਂਡ ਦੇ ਪਿਛਲੇ ਪਾਸੇ ਉਹਦਾ ਸੱਚ ਕੀ ਹੈ, ਝੂਠ ਕੀ ਹੈ, ਨਾ ਤਾਂ ਉਹ ਅਪੀਲ ਕਰ ਸਕਦਾ, ਨਾ ਦਲੀਲ ਕਰ ਸਕਦਾ, ਜਿਹੜਾ ਬੰਦੇ ਦਾ ਕਤਲ ਕਰਕੇ ਉਸ ਟਾਈਮ ਆ ਰਿਹਾ ਸੀ। ਪਰ ਉਹ ਕੈਨੇਡਾ ਦੀ ਧਰਤੀ ਤੋਂ ਆਇਆ ਸੀ ਕਿ 14 ਸਾਲ ਦੇ ਬੱਚੇ ਨੂੰ ਅਗਵਾ ਕਰਨ ਦੀ, 8 ਸਾਲ ਜਿੰਨੇ ਦਾ ਬੱਚਾ ਸੀ, ਉਹਨੂੰ ਅਗਵਾ ਕਰਨ ਦੀ ਜਿਹੜੀ ਉਹ ਗੱਲ ਸਾਹਮਣੇ ਆਈ ਸੀ। ਉਹ ਬਹੁਤ ਮਾੜਾ ਕੰਮ ਕੀਤਾ ਕਿਸੇ ਧੀ ਪੁੱਤ ਨੂੰ ਚੁੱਕ ਲਿਆ। ਮੈਂ ਉਹਦੇ ਹੱਕ 'ਚ ਨਹੀਂ ਹੈਗਾ ਗਾ। ਜੇ ਉਹ ਇਸੇ ਲਾਇਕ ਸੀ ਜਾਂ ਉਹ ਫਿਰੌਤੀ ਮੰਗ ਰਿਹਾ ਸੀ, ਇਹ ਪੁਲਿਸ ਨੇ ਕੀਤਾ, ਠੀਕ ਵੀ ਕੀਤਾ ਹੋ ਸਕਦਾ। ਪਰ ਆਏ ਦਿਨ ਜਿਹੜੇ ਇਹ ਇਦਾਂ ਦੇ ਹੋ ਰਹੇ ਨੇ ਤੇ ਆਮ ਬੰਦੇ ਦਾ ਰਾਤ ਨੂੰ ਘਰਾਂ ਚੋਂ ਬਾਹਰ ਨਿਕਲਣਾ, ਕੰਮਾਂ ਕਾਰਾਂ ਤੇ ਜਾਣਾ, ਪਤਾ ਨਹੀਂ ਪੁਲਿਸ ਨੇ ਕਿਹਨੂੰ ਫੜ ਕੇ ਮਾਰ ਦੇਣਾ ਤੇ ਕਿਹੜਾ ਦੋਸ਼ ਲਾ ਦੇਣਾ, ਇੱਕ ਬਹੁਤ ਵੱਡੇ ਸਵਾਲ ਖੜੇ ਕਰ ਰਿਹਾ। ਤੇ ਜਦੋਂ ਪੰਗਾ ਫਿਰ ਪੁਲਿਸ ਦਾ ਪੰਗਾ ਜਦੋਂ ਫੌਜ ਨਾਲ ਪੈਂਦਾ ਤੇ ਉਸ ਚੀਜ਼ ਦਾ ਨਤੀਜਾ ਜਿਹੜਾ ਉਹ ਪਟਿਆਲੇ ਦੀ ਧਰਤੀ ਤੇ ਵੇਖਣ ਨੂੰ ਮਿਲੇਗਾ। ਤੇ ਜੇ ਫੌਜ ਵਾਲੇ ਇਕੱਠੇ ਹੋ ਕੇ ਜਾਂਦੇ ਨੇ ਤੇ ਕੀ ਪੰਜਾਬ ਪੁਲਿਸ ਉਹਨਾਂ ਦੇ ਅੱਗੇ ਝੁਕੇਗੀ? ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।